ਹਾਂਜੀ ਦੋਸਤੋ, ਕਿੱਦਾਂ, ਠੀਕ ਹੋ? ਤੇ ਕਾਫੀ ਦਿਨ ਹੋ ਗਏ ਆ ਹਨਾ ਕਿ ਵੀਡੀਓ ਸਾਡੀਆਂ ਪੈਂਦੀਆਂ ਨਹੀਂ ਪਈਆਂ ਗੀਆਂ। ਸੋ ਥੋੜ੍ਹਾ ਜਿਹਾ ਲਾਈਫ ਦੇ ਵਿੱਚ ਉਤਰਾਅ ਚੜ੍ਹਾਅ ਬਾਹਲੇ ਆ ਚੁੱਕੇ ਆ। ਡੈਡੀ ਜੀ ਬਿਲਕੁਲ ਠੀਕ ਨਹੀਂ ਹੈਗੇ ਗੇ। ਹੋ ਸਕਦਾ ਕਿ ਜਦੋਂ ਤੁਹਾਡੇ ਕੋਲੇ ਤੁਸੀਂ ਇਹ ਵੀਡੀਓ ਦੇਖੋ, ਕਿਉਂਕਿ ਆਪਣੀਆਂ ਵੀਡੀਓ ਘੱਟੋ ਘੱਟ ਦਸ ਦਿਨ ਦਾ ਫਰਕ ਦੇ ਨਾਲ ਚੱਲਦੀਆਂ ਹੁੰਦੀਆਂ ਨੇ। ਜੋ ਵੀਡੀਓ ਅੱਜ ਸ਼ੂਟ ਹੁੰਦੀ ਆ, ਉਹ ਅੱਜ ਤੋਂ ਦਸ ਦਿਨ ਬਾਅਦ ਅਪਲੋਡ ਹੋਣੀ ਆ। ਤੇ ਹੋ ਸਕਦਾ ਡੈਡੀ ਉਦੋਂ ਤੱਕ ਦੁਨੀਆ ਦੇ ਵਿੱਚ ਨਾ ਹੋਣ। ਤੇ ਬਹੁਤ ਯਤਨ ਕੀਤੇ ਆ ਹਨਾ, ਡੀ ਐਮ ਸੀ ਮੈਡੀਸਨ ਉਹਨਾਂ ਦੀ ਚੱਲਦੀ ਸੀ, ਐਡਮਿਟ ਵੀ ਰਹੇ ਨੇ, ਦੋ ਤਿੰਨ ਹਸਪੀਟਲ ਬਦਲੇ ਨੇ। ਜਿੱਥੇ ਵੀ ਦੱਸ ਪੈਂਦੀ ਸੀ, ਤੁਸੀਂ ਬਹੁਤ ਸਾਰੇ ਨੇ ਅਰਦਾਸਾਂ ਕੀਤੀਆਂ, ਦੁਆਵਾਂ ਕੀਤੀਆਂ, ਜਿੱਥੇ ਵੀ ਦੱਸ ਪੈਂਦੀ ਸੀ ਉੱਥੇ ਗਏ ਆ ਹਨਾ। ਤੇ ਬਹੁਤ ਸਾਰੇ ਸੁਝਾਅ ਦਿੰਦੇ, ਜਿੰਨੇ ਮੂੰਹ ਉਨੀਆਂ ਗੱਲਾਂ ਹੋ ਜਾਂਦੀਆਂ ਨੇ ਹਨਾ। ਤੇ ਹੁਣ ਵੀ ਮੈਂ ਰਸਤੇ 'ਚ ਆ ਤੇ ਡੈਡੀ ਦੀ ਕੰਡੀਸ਼ਨ ਇੰਨੀ ਕੁ ਜ਼ਿਆਦਾ ਖਰਾਬ ਹੋ ਚੁੱਕੀ ਹੈ, ਕਿਉਂਕਿ ਉਹਨਾਂ ਨੂੰ ਲੀਵਰ ਦੀ ਪ੍ਰੋਬਲਮ ਸੀ। ਤੇ ਇਹ ਪ੍ਰੋਬਲਮ ਅੱਜ ਦੀ ਨਹੀਂ ਹੈਗੀ ਗੀ, ਇਹ ਪ੍ਰੋਬਲਮ ਘੱਟੋ ਘੱਟ ਅੱਜ ਤੋਂ ਅੱਠ ਦਸ ਸਾਲ ਪਹਿਲਾਂ ਕਿਤੇ ਸ਼ੁਰੂ ਹੋ ਗਈ ਸੀ, ਜਿਹੜਾ ਕਿ ਆਪ ਨੂੰ ਪਤਾ ਨਹੀਂ ਲੱਗਿਆ। ਜੇ ਆਪਣਾ ਲੀਵਰ ਖਰਾਬ ਹੁੰਦਾ ਤਾਂ ਪਹਿਲਾਂ ਫੈਟੀ ਲੀਵਰ ਹੁੰਦਾ, ਉਸ ਤੋਂ ਬਾਅਦ ਕੁਝ ਹੋਰ ਸਟੇਜਾਂ ਹੁੰਦੀਆਂ ਨੇ ਲੀਵਰ ਦੀਆਂ ਕਿ ਲੀਵਰ ਆਪ ਨੂੰ ਸੰਕੇਤ ਦਿੰਦਾ, ਆਪਾਂ ਜਦੋਂ ਨਹੀਂ ਧਿਆਨ ਦਿੰਦੇ ਗੇ ਤਾਂ ਉਹ ਵੱਧਦਾ। ਖਾਸ ਕਰਕੇ ਜਿਹੜੇ ਬੰਦੇ ਡਰਿੰਕ ਵਗੈਰਾ ਕਰਦੇ ਨੇ, ਉਹਨਾਂ ਦਾ ਇਹ ਚੀਜ਼ ਬਾਰੇ ਜ਼ਿਆਦਾ ਹੋ ਜਾਂਦਾ ਲੀਵਰ ਹੈ ਨਾ, ਕਿਉਂਕਿ ਡੈਡੀ ਹੁਣਾਂ ਨੇ ਸ਼ੁਰੂ ਤੋਂ ਲੈ ਕੇ ਚਾਲੀ ਸਾਲ ਹੀ ਹੋ ਗਏ ਆ, ਬੇਸ਼ੱਕ ਸ਼ਾਮ ਨੂੰ ਹੀ ਪੈਗ ਲਾਉਂਦੇ ਸੀ, ਬਟ ਦਾਰੂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਖਤਰਨਾਕ ਆਪਣੇ ਲਈ, ਆਪਣੇ ਸਰੀਰ ਦੇ ਲਈ ਹੈ ਨਾ। ਅਤੇ ਸਾਲ ਤਾਂ ਹੋ ਗਿਆ ਹੁਣ ਤਾਂ ਬਿਲਕੁਲ ਅੰਮ੍ਰਿਤ ਛਕਿਆ ਹੋਇਆ ਸੀਗਾ। ਸੋ ਜਿਹੜਾ ਪਹਿਲਾਂ ਚੀਜ਼ ਨੇ ਇਫੈਕਟ ਕਰਤਾ ਜਿਹੜਾ ਕਰਤਾ। ਹੁਣ ਕਈ ਵਿਦਵਾਨ ਇੱਦਾਂ ਦੇ ਵੀ ਹੈਗੇ ਜਿਹੜੇ ਕਹਿੰਦੇ ਬਈ ਦਾਰੂ ਛੱਡਣ ਦੇ ਨਾਲ ਇਹ ਪ੍ਰੋਬਲਮ ਹੋ ਗਈ ਆ, ਜਦ ਕਿ ਮੈਨੂੰ ਪਤਾ, ਮੈਂ ਨਾਲ ਡੈਡੀ ਦੇ ਰਹਿੰਦਾ, ਦਾਰੂ ਪੀਂਦੇ ਸੀ ਜਦੋਂ, ਉਹਦੀ ਡੈਡੀ ਦੇ ਦਰਦ ਇੱਕ ਦਿਨ ਬਹੁਤ ਜ਼ਿਆਦਾ ਹੋਣ ਲੱਗ ਗਿਆ, ਮੈਂ ਹੌਸਪੀਟਲ ਵੀ ਲੈ ਕੇ ਗਿਆ ਉਹਨਾਂ ਨੂੰ। ਅਤੇ ਜਦੋਂ ਉੱਥੇ ਜਾ ਕੇ ਉਹਨੇ ਸਕੈਨ ਕੀਤੀ, ਉਹ ਕਹਿੰਦੇ ਲੀਵਰ ਫੈਟੀ ਬਹੁਤ ਜ਼ਿਆਦਾ, ਤੁਸੀਂ ਡਰਿੰਕ ਬਿਲਕੁਲ ਬੰਦ ਕਰੋ। ਮੈਨੂੰ ਯਾਦ ਆ ਕਿ ਡੈਡੀ ਨੇ ਉਦੋਂ ਪੰਦਰਾਂ ਕੁ ਦਿਨ ਡਰਿੰਕ ਬੰਦ ਕਰਤੀ ਸੀ। ਜਦੋਂ ਦਰਦ ਹਟ ਗਿਆ ਥੋੜ੍ਹਾ ਜਿਹਾ, ਫਿਰ ਫੇਰ ਲੱਗ ਗਈ। ਉਦੋਂ ਮੰਨ ਕੇ ਚਲੋ ਵੀ ਸੱਤਾਂ ਅੱਠਾਂ ਮਹੀਨਿਆਂ ਬਾਅਦ ਇਹ ਅੰਮ੍ਰਿਤ ਛਕਿਆ ਇਹਨਾਂ ਨੇ, ਜਾਣੀ ਕਿ ਉਦੋਂ ਬਾਅਦ ਨੁਕਸ ਕਿਤੇ ਵੱਧ ਗਿਆ ਅਤੇ ਫਿਰ ਫਿਰ ਉਹ ਚੱਲੀ ਗਿਆ ਹੈ ਨਾ, ਕਿਉਂਕਿ ਲੀਵਰ ਨੇ ਜ਼ੋਰ ਲਾਈ ਗਿਆ ਉੱਦਾਂ ਹੈ ਨਾ। ਫਿਰ ਸਿੰਪਲ ਰੋਟੀ ਪਾਣੀ 'ਤੇ ਆ ਗਈ ਸੀ। ਅਤੇ ਉਦੋਂ ਵੀ ਸਾਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਿਆ ਕਿ ਇਹ ਅੰਦਰ ਕੀ ਚੱਲ ਰਿਹਾ ਹੈਗਾ ਹੈ ਨਾ। ਸਾਨੂੰ ਲੱਗਾ ਵੀ ਸ਼ਾਇਦ ਦਰਦ ਵੈਸੇ ਹੋਇਆ ਹੁਣ, ਚਲੋ ਠੀਕ ਆ, ਅਤੇ ਮਾੜਾ ਮੋਟਾ ਹੋ ਜਾਂਦਾ। ਡੇਢ ਸਾਲ ਲਗਾਤਾਰ ਮੈਡੀਸਨ ਚੱਲੀ ਆ, ਬਟ ਪੀਲੀਆ ਹੀ ਨਹੀਂ ਘਟਿਆ। ਹੁਣ ਤੁਸੀਂ ਸਾਰਿਆਂ ਨੇ ਫੇਰ ਕਹਿਣਾ ਆਹ ਇੱਥੇ ਜਗ੍ਹਾ 'ਤੇ ਮਿਲਦੀ ਆ ਮੈਡੀਸਨ, ਉੱਥੇ ਮਿਲਦੀ ਆ। ਬਿਜ਼ਨਸ ਡਾਕਟਰਾਂ ਦਾ ਬਣਾਇਆ ਹੋਇਆ, ਥਾਂ ਥਾਂ 'ਤੇ ਧੰਦੇ ਖੋਲ੍ਹੇ ਹੋਏ ਨੇ, ਜਿੱਥੇ ਕਿ ਮਰੀਜ਼ ਦੀ ਕੋਈ ਪਰਵਾਹ ਕੀਤੇ ਬਿਨਾਂ ਹੀ ਬਸ ਸਿਰਫ ਪੈਸਾ ਦੇਖਿਆ ਜਾਂਦਾ। ਸੋ ਇਕੱਲਾ ਪੈਸਾ ਮੁੱਖ ਅੱਜ ਦੇ ਟਾਈਮ ਦੇ ਵਿੱਚ, ਕੋਈ ਡਾਕਟਰ ਨਹੀਂ ਗਾ, ਹੈ ਨਾ, ਕੋਈ ਹੁੰਦਾ ਸੌ 'ਚ ਹੋਊਗਾ, ਬਟ ਪਹਿਲਾਂ ਤੁਹਾਡੀ ਜੇਬ ਦੇਖੀ ਜਾਂਦੀ ਆ। ਮੈਨੂੰ ਯਾਦ ਆ ਜਦੋਂ ਮੈਂ ਡੀ ਐਮ ਸੀ ਡੈਡੀ ਨੂੰ ਦਾਖਲ ਕਰਵਾਇਆ ਤਾਂ ਉਹਨਾਂ ਨੇ ਪਹਿਲਾਂ ਪੁੱਛਿਆ ਤੁਹਾਡਾ ਕਿੱਤਾ ਕੀ ਆ? ਮੈਂ ਕਿਹਾ ਵੀ ਕਿੱਤੇ ਨਾਲ ਤੁਸੀਂ ਕੀ ਲੈਣਾ ਦੇਣਾ ਸਾਡੇ ਬੰਦੇ ਟਰਾ ਤੁਸੀਂ ਕਰੋ। ਨਹੀਂ, ਕਹਿੰਦੇ ਸਾਨੂੰ ਸਪੈਸ਼ਲ ਇੱਥੇ ਕਾਲਮ ਆਉਂਦਾ, ਸਾਨੂੰ ਭਰਨਾ ਪੈਂਦਾ ਵੀ ਤੁਹਾਡਾ ਕਿੱਤਾ ਕੀ ਆ। ਜਿੱਥੋਂ ਇਹ ਸਪਸ਼ਟੀਕਰਨ ਹੋ ਜਾਂਦਾ ਕਿ ਵੀ ਕਿੱਤਾ ਦੱਸੋ ਕੀ ਆ, ਵੀ ਕਿੰਨਾ ਕੁ ਅਸੀਂ ਇਹ ਝਾਲ ਚੱਲਣਗੇ। ਜਦੋਂ ਮੈਂ ਡੈਡੀ ਨੂੰ ਐਡਮਿਟ ਕਰਾਉਣਾ ਤਾਂ ਅੱਠ 'ਤੇ ਪੀਲੀਆ ਸੀਗਾ। ਉਦੋਂ ਬਾਅਦ 'ਚ ਹੌਲੀ ਹੌਲੀ ਉਹਨਾਂ ਨੂੰ ਹੈ ਨਾ ਕਿ ਜਦੋਂ ਪੀਲੀਆ ਦਾ ਉਹਨਾਂ ਟਰੀਟਮੈਂਟ ਸ਼ੁਰੂ ਕੀਤਾ, ਮੈਨੂੰ ਇਹ ਸੀ ਸਾਰੇ ਕਹਿੰਦੇ ਸੀ ਵੀ ਦਾਖਲ ਹੋ ਕੇ ਵੀ ਸ਼ਾਇਦ ਛੇਤੀ ਛੇਤੀ ਠੀਕ ਹੋ ਜਾਣਗੇ, ਮੈਡੀਸਨ ਨਾਲ ਨਹੀਂ ਚੀਜ਼ ਘਟਦੀ ਹੁੰਦੀ। ਅੱਠ ਪੁਆਇੰਟ ਪੀਲੀਆ ਸੀ, ਜੋ ਕਿ ਬਹੁਤ ਜ਼ਿਆਦਾ ਨਹੀਂ ਸੀਗਾ। ਅਤੇ ਜਦੋਂ ਮੈਡੀਸਨ ਸ਼ੁਰੂ ਕੀਤੀ ਉਦੋਂ ਪੀਲੀਆ ਸਿਰਫ ਦੋ ਪੁਆਇੰਟ ਸੀਗਾ। ਅਤੇ ਅੱਠ 'ਤੇ ਮੈਂ ਡੈਡੀ ਨੂੰ ਦਾਖਲ ਕਰਾਉਣਾ, ਉਦੋਂ ਬਾਅਦ 'ਚ ਐਸਾ ਉਹਨਾਂ ਨੇ ਟਰੀਟਮੈਂਟ ਕਰਨਾ ਸ਼ੁਰੂ ਕੀਤਾ, ਨਾਲੇ ਯੂਰਨ ਪਾਈਪ ਲਾ ਕਰ ਜੋ ਉਹਨਾਂ ਦਾ ਸੀਗਾ, ਉਹਨਾਂ ਨੇ ਆਪਦਾ ਪੂਰਾ ਜ਼ੋਰ ਲਾਇਆ ਡੀ ਐਮ ਸੀ ਵਾਲਿਆਂ ਨੇ। ਅੱਠ 'ਤੇ ਪੀਲੀਆ ਸੀਗਾ, ਡੈਡੀ ਨੂੰ ਨੋਰਮਲ ਮੈਂ ਲੈ ਕੇ ਗਿਆ ਉੱਥੇ, ਅਤੇ ਹੱਥ ਹੱਥਾਂ ਪੈਰਾਂ ਵਿੱਚ ਕੋਈ ਸੋਜ ਨਹੀਂ ਸੀ, ਪੇਟ ਵਿੱਚ ਕੋਈ ਪਾਣੀ ਨਹੀਂ ਭਰਿਆ ਸੀ। ਜਦੋਂ ਉਹਨਾਂ ਨੇ ਟਰੀਟਮੈਂਟ ਸ਼ੁਰੂ ਕਰਤਾ ਅਤੇ ਉਹ ਤੋਂ ਬਾਅਦ 'ਚ ਹੱਥਾਂ ਦੇ ਵਿੱਚ ਵੀ ਸੋਜ ਆ ਗਈ, ਪੈਰਾਂ 'ਤੇ ਸੋਜ ਆ ਗਈ, ਪੇਟ ਵਿੱਚ ਵੀ ਪਾਣੀ ਭਰਨਾ ਸ਼ੁਰੂ ਹੋ ਗਿਆ। ਅਤੇ ਜਦੋਂ ਪੇਟ 'ਚ ਪਾਣੀ ਭਰਨਾ ਸ਼ੁਰੂ ਹੋ ਗਿਆ ਅਤੇ ਵੇਟ ਵਧਣਾ ਸ਼ੁਰੂ ਹੋ ਗਿਆ ਥੋੜ੍ਹਾ ਜਿਹਾ, ਅਤੇ ਪੀਲੀਆ ਜਿਉਂ ਅੱਠ ਪੁਆਇੰਟ ਤੋਂ ਘਟਾਉਂਦੇ ਘਟਾਉਣ ਲੱਗੇ ਆਪਦੀ, ਜਾਣੀ ਨੌ ਹੋ ਗਿਆ। ਰੋਜ਼ ਰਿਪੋਰਟਾਂ, ਰੋਜ਼ ਟੈਸਟ, ਰੋਜ਼ ਉਹੀ ਸੂਈਆਂ, ਰੋਜ਼ ਹੀ ਮਰੀਜ਼ ਨਾਲ ਆਪਾਂ ਡੈਡੀ ਦੇ ਨਾਲ ਤਸ਼ੱਦਦ ਉਹੀ ਕਰਦੇ ਸੀ ਕਿ ਰੋਜ਼ ਨਾ ਰੋਜ਼। ਉਹ ਡੈਡੀ ਥੋੜ੍ਹਾ ਜਿਹਾ ਅੱਜ ਤੱਕ ਉਹਨਾਂ ਨੇ ਟੀਕਾ ਵੀ ਨਹੀਂ ਲਵਾਇਆ ਸੀਗਾ, ਕਿ ਜ਼ਿੰਦਗੀ ਦੇ ਵਿੱਚ ਕਦੇ ਬੁਖਾਰ ਵੀ ਨਹੀਂ ਉਹਨਾਂ ਨੂੰ ਹੋਇਆ ਸੀਗਾ। ਸੋ ਉਹਨਾਂ ਨੇ ਕਰਦੇ ਕਰਦੇ ਨੇ ਪੀਲੀਆ ਅੱਠ ਦੀ ਬਜਾਏ ਹੌਲੀ ਹੌਲੀ ਚੌਦਾਂ 'ਤੇ ਕਰਤਾ। ਉਹਨਾਂ ਨੇ ਜ਼ੋਰ ਲਾਇਆ ਬਟ ਨਹੀਂ ਘਟਿਆ, ਉੱਥੇ ਵੀ ਨਹੀਂ ਘਟਿਆ ਗਾ ਪੀਲੀਆ। ਤੇ ਚੌਦਾਂ 'ਤੇ ਜਦੋਂ ਹੋ ਗਿਆ, ਫਿਰ ਕਹਿੰਦੇ ਤੁਸੀਂ ਲੀਵਰ ਟਰਾਂਸਪਲਾਂਟ ਬਾਰੇ ਸੋਚਣਾ ਸ਼ੁਰੂ ਕਰੋ, ਲੀਵਰ ਟਰਾਂਸਪਲਾਂਟ ਕਰਾਓ। ਮੈਂ ਕਿਹਾ ਚਲੋ ਠੀਕ ਹੈ ਜੀ, ਕਰਵਾ ਦਿੰਦੇ ਲੀਵਰ ਟਰਾਂਸਪਲਾਂਟ। ਫਿਰ ਕੋਈ ਜ਼ਿੰਮੇਵਾਰੀ ਮਤਲਬ ਕੀ ਮਤਲਬ ਕਿ ਵੀ ਕੀ ਮਤਲਬ ਕਿ ਪੂਰਾ ਸਕਸੈਸ ਹੋ ਜਾਊਗਾ ਪ੍ਰੋਸੈਸ, ਇਹ ਮਤਲਬ ਕਿ ਛੋਟਾ ਨਹੀਂ ਹੁੰਦਾ ਇਹ, ਲੀਵਰ ਟਰਾਂਸਪਲਾਂਟ ਕਰਾਉਣਾ ਬਹੁਤ ਵੱਡੀ ਗੱਲ ਹੁੰਦੀ ਹੈ। ਉਹ ਨਹੀਂ ਜ਼ਿੰਮੇਵਾਰੀ, ਉਮਰ ਜ਼ਿਆਦਾ ਆ ਅੰਕਲ ਦੀ, ਉਹ ਨਹੀਂ ਆਪਾਂ ਕਹਿ ਸਕਦੇ ਸਿਰੇ ਚੜੂਗਾ ਨਹੀਂ ਚੜੂਗਾ। ਅਤੇ ਇੱਕ ਦੋ ਟੀਮਾਂ ਨਾਲ ਕਹਿ ਤਾ, ਉਹ ਸਾਡੇ ਦਾ ਇਹ ਵਿਚਾਰ ਨਹੀਂ ਕੀਤਾ, ਉਹ ਕਹਿਣ ਮਗਰ ਆ ਕੇ ਸਾਡੇ ਬਾਈ ਜੀ ਫੋਨ ਵੀ ਕੀਤਾ ਕਿ ਬਾਈ ਸਾਥੋਂ ਸਾਥੋਂ ਲੀਵਰ ਟਰਾਂਸਪਲਾਂਟ ਕਰਾਇਓ, ਅਸੀਂ ਕਰਾਂਗੇ। ਸੋ ਕਹਿਣ ਦਾ ਮਤਲਬ ਇਹ ਕਿ ਡਾਕਟਰਾਂ ਦੀ ਕਈ ਸਿੱਧੀ ਐਗਰੀਮੈਂਟ ਕੀਤੀ ਹੈ ਅਗਾਂਹ ਵਾਲੇ ਬੰਦਿਆਂ ਨਾਲ। ਸੋ ਡਿਪੈਂਡ ਕਰਦਾ ਕਿ ਤੁਸੀਂ ਕੀ ਰਿਪੋਰਟ ਬਣਾਉਣੀ ਹੈ ਮਰੀਜ਼ ਦੀ, ਇਹ ਡਾਕਟਰ 'ਤੇ ਡਿਪੈਂਡ ਕਰਦਾ ਤੁਸੀਂ ਮਰੀਜ਼ ਦਾ ਕੀ ਕੱਢਣਾ ਚਾਹੁੰਦੇ ਹੋ, ਕਿਹੜੀ ਚੀਜ਼ ਘਟਾਉਣੀ ਹੈ, ਕਿਹੜੀ ਵਧਾਉਣੀ ਹੈ, ਇਹ ਡਾਕਟਰ ਡਿਪੈਂਡ ਕਰਦਾ, ਡਾਕਟਰ 'ਤੇ ਕਰਦਾ, ਠੀਕ ਆ। ਸੋ ਅੱਜ ਦੇ ਟਾਈਮ ਦੇ ਵਿੱਚ ਇੰਡੀਆ ਦੇ ਵਿੱਚ ਖਾਸ ਕਰਕੇ ਸਿਰਫ ਪੈਸਾ ਅਤੇ ਬਸ ਪੈਸਾ, ਪੈਸੇ ਦੀ ਭੁੱਖ ਆ। ਜਿੰਨਾ ਦੇਰ ਤੁਸੀਂ ਦਿਸੀ ਜਾਂਦਾ ਉਹਨਾਂ ਨੂੰ ਕਿ ਤੁਹਾਡੀ ਜੇਬ 'ਚ ਪੈਸੇ ਆਈ ਜਾਂਦੇ, ਨਾਲ ਦੀ ਨਾਲ ਹੱਥ ਵਢਾਈ ਜਾਂਦੇ, ਨਾਲ ਦੀ ਨਾਲ ਅੱਜ ਦੀ ਅੱਜ ਦੇ ਜਿੰਨੇ ਪੈਸੇ ਲੱਗੇ ਜਮਾਂ ਸਵੇਰੇ ਕਰਾ ਲੈਣੇ ਆ, ਅਗਲੇ ਦਿਨ ਫੇਰ ਕਹਿ ਦੇਣਾ ਬਈ ਇੰਨੇ ਕਰਵਾਓ ਹੋਰ ਜ਼ਿਆਦਾ, ਫੇਰ ਚੱਲਣਾ ਤੁਹਾਡਾ ਕੰਮ। ਸੋ ਗੱਲ ਪੈਸੇ ਦੀ ਨਹੀਂ ਹੁੰਦੀ, ਗੱਲ ਇੰਪੋਰਟੈਂਟ ਆਪਣੇ ਵਾਸਤੇ ਮਰੀਜ਼ ਹੁੰਦਾ ਕਿ ਆਪਣਾ ਬੰਦਾ ਸਹੀ ਹੋਣਾ ਚਾਹੀਦਾ। ਆਪਾਂ ਪੈਸੇ ਦੇ ਬਰਾਬਰ ਤੋਲ ਦਿੰਦੇ ਹਾਂ। ਮੈਂ ਕੋਈ ਕਸਰ ਨਹੀਂ ਛੱਡੀ ਡੈਡੀ ਦਾ ਇਲਾਜ ਕਰਾਉਣ ਵੱਲੋਂ। ਜਿੱਥੇ ਮੈਨੂੰ ਦੱਸ ਪਈ ਆ, ਡਾਕਟਰਾਂ ਦਾ ਟਰੀਟਮੈਂਟ ਕਰਵਾਇਆ, ਦੋ ਹਸਪੀਟਲ, ਪਹਿਲਾਂ ਪੰਦਰਾਂ ਦਿਨ ਉੱਥੇ ਰੱਖਿਆ, ਫਿਰ ਇੱਕ ਲੁਧਿਆਣੇ ਹਸਪੀਟਲ ਆ ਮੈਡੀਵੇ, ਉੱਥੇ ਰੱਖਿਆ। ਸੋ ਗੱਲਾਂ ਪਹਿਲਾਂ ਕਰਦੇ ਨੇ, ਹਾਂ ਹਾਂ ਠੀਕ ਆ, ਉਹ ਕਰ ਦਾਂਗੇ। ਤੇ ਉਸ ਕੋਲ ਡੈਡੀ ਮੈਨੂੰ ਬਹੁਤ ਕਹਿੰਦੇ ਸੀ ਕਿ ਜੱਸ, ਮੈਨੂੰ ਤੂੰ ਮਰੇ ਨੂੰ ਲੈ ਕੇ ਜਾਣਾ, ਤੂੰ ਮੈਨੂੰ ਘਰੇ ਕਾਹਤੋਂ ਨਹੀਂ ਲੈ ਕੇ ਜਾਂਦਾ, ਮੈਨੂੰ ਪਲੀਜ਼ ਘਰੇ ਲੈ ਜਾ, ਵੀ ਜੇ ਮੈਂ ਮਰਨਾ ਤਾਂ ਮੈਂ ਘਰੇ ਮਰੂੰਗਾ, ਮੈਨੂੰ ਇੱਦਾਂ ਨਹੀਂ ਮੈਂ ਧੱਕਾ ਕਰਦੇ ਆ ਮੇਰੇ ਨਾਲ ਇਹ। ਸੋ ਜੇ ਇਹ ਗੱਲਾਂ ਮੈਂ ਨਹੀਂ ਸਮਝੂਗਾ ਤਾਂ ਪੁੱਤ ਹੋਣ ਤੇ ਫਿਰ ਸਮਝੂ ਕੌਣ? ਕਿਉਂਕਿ ਮਰੀਜ਼ਾਂ ਦੀਆਂ ਲੱਤ ਲੱਤਾਂ ਲੱਤਾਂ ਬੰਨ੍ਹ ਲੈਂਦੇ ਨੇ, ਬਾਹਾਂ ਬੰਨ੍ਹ ਲੈਂਦੇ ਨੇ। ਆਈ ਸੀ ਯੂ ਵਿੱਚ ਬੰਦੇ ਨੂੰ ਆਪਾਂ ਨੂੰ ਜਾਣ ਨਹੀਂ ਦਿੱਤਾ। ਆਪਣੇ ਮਰੀਜ਼ ਨਾਲ ਅੰਦਰ ਕੀ ਹੋ ਰਿਹਾ ਤਾਂ ਉਹ ਉਹ ਜਾਂ ਆਪਣਾ ਬੰਦਾ ਜਾਣਦਾ ਹੁੰਦਾ ਜਾਂ ਰੱਬ ਨੂੰ ਪਤਾ ਹੁੰਦਾ, ਤੇ ਉੱਥੇ ਅੰਦਰ ਕੋਲੇ ਖੜ੍ਹਨ ਨਹੀਂ ਦਿੱਤਾ ਜਾਂਦਾ। ਸੋ ਫਿਰ ਉਹ ਤੋਂ ਬਾਅਦ ਜਦੋਂ ਛੁੱਟੀ ਲੈ ਕੇ ਆਏ, ਫਿਰ ਮੈਡੀਸਨ ਚੱਲੀ ਗਈ, ਠੀਕ ਵੀ ਹੋ ਗਿਆ। ਤੁਸੀਂ ਵੀਡੀਓ ਵੀ ਦੇਖੀਆਂ ਨੇ ਵੀ ਡੈਡੀ ਸਾਰਾ ਕੁਝ ਹੋ ਗਿਆ ਹਨਾ। ਜਿੱਦੇ ਹੁਣ ਬੇਟਾ ਨੇ ਜਨਮ ਲਿਆ, ਉਸ ਦਿਨ ਵੀ ਡੈਡੀ ਕਾਫੀ ਜ਼ਿਆਦਾ ਸੀਗੇ, ਤੇ ਪਰ ਜਦੋਂ ਪਤਾ ਲੱਗਾ ਪੋਤਾ ਆ ਗਿਆ ਮੇਰਾ, ਫਿਰ ਹੌਸਲਾ ਹੋ ਗਿਆ, ਫਿਰ ਠੀਕ ਹੋ ਗਏ, ਤੁਰਨ ਫਿਰਨ ਲੱਗ ਗਏ, ਰੋਟੀ ਪਾਣੀ ਖਾਣ ਲੱਗ ਗਏ, ਬਹੁਤ ਜ਼ਿਆਦਾ ਵਧੀਆ ਹੋ ਗਏ ਸੀਗੇ। ਉਹ ਤੋਂ ਬਾਅਦ 'ਚ ਫਿਰ ਹੁਣ ਉਹਨਾਂ ਦਾ ਵੀ ਇੱਕਦਮ ਹੀ ਬਾਹਲਾ ਹੋ ਗਿਆ। ਫਿਰ ਸਾਨੂੰ ਜਿੱਥੇ ਮੈਨੂੰ ਦੱਸ ਪੈਂਦੀ ਸੀ, ਮੈਂ ਉੱਥੇ ਜਾਂਦਾ ਸੀ। ਡੀ ਐਮ ਸੀ ਦੀਆਂ ਮੈਡੀਸਨ ਦੇ ਨਾਲ ਕੋਈ ਫਰਕ ਨਹੀਂ ਪਿਆ ਬਈ। ਪੀਲੀਆ ਦਵਾ ਲੈਂਦੇ ਤੋਂ ਵੱਧਦਾ ਸੀ। ਇੱਕ ਹਫ਼ਤੇ ਬਾਅਦ ਮੈਂ ਸਾਰੀਆਂ ਰਿਪੋਰਟਾਂ ਡੈਡੀ ਦੀਆਂ ਕਰਾਉਂਦਾ ਸੀ, ਹਰੇਕ ਹਫ਼ਤੇ ਬਾਅਦ ਸਾਰੇ ਟੈਸਟ ਹੁੰਦੇ ਸੀਗੇ, ਮੈਂ ਕਰਵਾਉਂਦਾ ਸੀਗਾ ਕਿ ਮੈਨੂੰ ਪਤਾ ਲੱਗੇ ਕਿਹੜੀ ਚੀਜ਼ ਵੱਧ ਰਹੀ ਆ, ਕਿਹੜੀ ਘੱਟ ਰਹੀ ਆ, ਕ੍ਰੀਏਟਿਨਾਈਨ ਤਾਂ ਨਹੀਂ ਵੱਧ ਰਿਹਾ, ਕਿਡਨੀਆਂ ਦੀ ਇਨਫੈਕਸ਼ਨ ਤਾਂ ਨਹੀਂ ਵੱਧ ਰਹੀ, ਤੇ ਕੋਈ ਲੀਵਰ ਦੀ ਤਾਂ ਨਹੀਂ ਵੱਧ ਰਹੀ, ਜਿੰਨਾ ਪੀਲੀਆ ਹੈਗਾ ਉੱਥੇ ਹੀ ਆ। ਬਟ ਹਰ ਵਾਰੀ ਇੱਕ ਅੱਧਾ ਪੁਆਇੰਟ ਵੱਧ ਕੇ ਹੀ ਆਉਂਦਾ ਸੀਗਾ। ਸੋ ਜਦੋਂ ਮੈਂ ਅੰਗਰੇਜ਼ੀ ਦਵਾਈਆਂ ਨਾਲ ਹੱਲ ਨਾ ਹੋਇਆ, ਫਿਰ ਉਸ ਤੋਂ ਬਾਅਦ 'ਚ ਫਿਰ ਮੈਂ ਹੋਮੋਪੈਥੀ ਦਾ ਵੀ ਸ਼ੁਰੂ ਕੀਤਾ, ਜਿਹੜਾ ਮੈਂ ਦੱਸਿਆ ਭਦੌੜ ਤੋਂ ਸ਼ੁਰੂ ਕੀਤੀ ਸੀ। ਉਹ ਵੀ ਮੈਡੀਸਨ ਖਾਧੀ, ਹਫ਼ਤਾ ਕੁ ਜਿੱਦਾਂ ਪੀਲੀਆ ਸੀਗਾ ਉੱਥੇ ਹੀ ਰਿਹਾ। ਉਸ ਤੋਂ ਬਾਅਦ ਪੀਲੀਆ ਚੌਦਾਂ ਤੋਂ ਸਿੱਧਾ ਅਠਾਰਾਂ 'ਤੇ ਵੱਜਿਆ ਜਾ ਕੇ, ਤੇ ਜਿਹਦੇ ਕਰਕੇ ਮੰਨ ਕੇ ਡੈਡੀ ਦੇ ਇੱਕ ਜਣਾ ਪੱਕਾ ਹੀ ਹੁੰਦਾ ਵੀ ਇੰਨੇ ਟਾਈਮ 'ਤੇ ਮੈਡੀਸਨ ਦੇਣੀ ਆ, ਕੀ ਖਾਣਾ ਦੇਣਾ। ਮੰਮਾ ਤਾਂ ਸਾਰੀ ਦਿਹਾੜੀ ਇਸੇ 'ਤੇ ਰਹਿੰਦੇ ਸੀਗੇ, ਤੇ ਉਹ ਵੀ ਫਿਰ ਮੈਡੀਸਨ ਨੇ ਕੋਈ ਫਰਕ ਨਹੀਂ ਪਾਇਆ, ਕਿਉਂਕਿ ਉਹ 'ਤੇ ਹੀ ਵਧਿਆ। ਫਿਰ ਇੱਕ ਸਾਨੂੰ ਫਿਰ ਕਾਲ ਕਾਲਾਂ ਵਗੈਰਾ ਆਉਂਦੀਆਂ ਨੇ, ਬਾਈ ਤੁਸੀਂ ਇੱਥੇ ਜਾਓ। ਫਿਰ ਅਸੀਂ ਅੰਮ੍ਰਿਤਸਰ ਵੀ ਮੈਂ ਗਿਆ। ਸ਼ਾਇਦ ਵਲੋਗ ਤੁਹਾਡੇ ਵਾਸਤੇ ਨਹੀਂ ਬਣੇ ਕਿ ਮੈਂ ਕਿੱਥੇ ਕਿੱਥੇ ਗਿਆ, ਤੇ ਜੇ ਆਪਾਂ ਉਹ ਸ਼ੂਟ ਕਰਦੇ ਤਾਂ ਉਹ ਉਦੋਂ ਮਾਹੌਲ ਹੀ ਇੱਦਾਂ ਦਾ ਸੀਗਾ। ਤੇ ਅੱਜ ਵੀ ਮੇਰਾ ਬਹੁਤ ਮਨ ਖਰਾਬ ਆ, ਤੇ ਉਦੋਂ ਵੀਡੀਓ ਨਹੀਂ ਸੋਝਦੀ ਜਦੋਂ ਆਪਣੇ ਹੱਥਾਂ ਪੈਰਾਂ ਦੀ ਪਈ ਹੁੰਦੀ ਆ, ਤੇ ਵੀਡੀਓ ਉਦੋਂ ਸੋਝਦੀਆਂ ਨਹੀਂ ਆ ਵੀ ਆਪਾਂ ਕਿੱਥੇ ਜਾਂਦੇ, ਕਈ ਵਾਰੀ ਐਮਰਜੈਂਸੀ ਕਿੱਥੇ ਜਾਂਦੇ। ਅੰਮ੍ਰਿਤਸਰ ਦੋ ਤਿੰਨ ਦਿਨ ਮੈਂ ਜਾਂਦਾ ਰਿਹਾ, ਡੈਡੀ ਨੂੰ ਵੀ ਲੈ ਕੇ ਗਿਆ। ਕਹਿੰਦੇ ਇੱਥੇ ਐਡਮਿਟ ਕਰਵਾਓ ਤੇ ਉਹੀ ਸਾਰੇ ਟੈਸਟ ਕਰਾਂਗੇ, ਜਿਹੜੀਆਂ ਚੀਜ਼ਾਂ ਚੋਂ ਡੈਡੀ ਨਿਕਲ ਕੇ ਆਏ ਸੀ ਉਹੀ ਪ੍ਰੋਸੈਸ ਦੁਬਾਰਾ ਫੇਰ ਸਾਰਾ ਕਰਾਂਗੇ, ਫਿਰ ਆਪਾਂ ਟਰਾਈ ਕਰਾਂਗੇ। ਗੱਲ ਇਹ ਆ, ਟਰਾਈ ਕਰਾਂਗੇ ਤੇ ਵੀ ਪੱਕਾ ਨਹੀਂ ਐ ਕਹਿ ਸਕਦੇ ਵੀ ਇੱਦਾਂ ਵੀ ਜਾਂ ਇਹ ਲੀਵਰ ਵੀ ਦੁਬਾਰਾ ਉਹ ਚੱਲ ਪਊਗਾ, ਕਿਉਂਕਿ ਲੀਵਰ ਕਾਫੀ ਜ਼ਿਆਦਾ ਡੈਮੇਜ ਹੋ ਗਿਆ ਉਹਨਾਂ ਦਾ, ਬਹੁਤ ਕਾਫੀ ਜ਼ਿਆਦਾ ਕਹਿ ਸਕਦੇ ਹਾਂ, ਪੁਆਇੰਟ ਹੀ ਕੁਛ ਚੱਲਦੀ ਆ, ਆਪਾਂ ਸਾਰੇ ਡੈਮੇਜ ਕਹਿ ਸਕਦੇ ਹਾਂ, ਸਾਰੇ ਡੈਮੇਜ ਹੋ ਗਿਆ ਉਹਨਾਂ ਦਾ, ਕਿਉਂਕਿ ਜਿਹੜੀ ਚੀਜ਼ ਕੰਟਰੋਲ ਨਹੀਂ ਹੋ ਰਹੀ ਉਹਦੇ ਕਰਕੇ ਪੇਟ 'ਚ ਪਾਣੀ ਭਰਨ ਲੱਗ ਗਿਆ ਸੀਗਾ। ਉਹ ਵੀ ਇੱਕ ਦੋ ਵਾਰੀ ਕਢਵਾਇਆ ਵੀ ਆ, ਪੈਰਾਂ ਨੂੰ ਸੋਜ ਚੜ੍ਹਦੀ ਸੀ, ਬਾਡੀ ਲਿੱਸੀ ਹੋਈ ਜਾਂਦੀ ਦਿਨੋਂ ਦਿਨ, ਕਮਜ਼ੋਰ ਹੋਈ ਗਏ ਉਹ।
ਕਾਫੀ ਚੀਜ਼ਾਂ ਨਾਲ ਨਾਲ ਚੱਲਦੀਆਂ ਗਈਆਂ, ਹਨਾ। ਸੋ ਅੰਮ੍ਰਿਤਸਰੋਂ ਵੀ ਦਵਾਈ ਲਿਆਂਦੀ ਆ, ਉੱਥੋਂ ਉਹਨਾਂ ਨੇ ਮੈਡੀਸਨ ਦੇਤੀ, ਮਤਲਬ ਝੋਲਾ ਭਰ ਕੇ ਉਹਨਾਂ ਨੇ ਫੜਾਤਾ। ਮੈਂ ਕਿਹਾ ਵੀ ਇੰਨਾ ਮਰੀਜ਼ ਪਹਿਲਾਂ ਹੀ ਕਮਜ਼ੋਰ ਆ, ਇੰਨੀ ਮੈਡੀਸਨ ਕਿ ਲਊਗਾ ਕਿਵੇਂ? ਇਹ ਕਹਿੰਦੇ ਜ਼ਰੂਰੀ ਆ। ਸੋ ਅੰਬਰ ਅੰਮ੍ਰਿਤਸਰੋਂ ਜਦੋਂ ਮੈਡੀਸਨ ਲੈ ਕੇ ਆਂਦੀ ਤਾਂ ਉੱਥੋਂ ਵੀ ਉਹ ਇੱਕ ਦਿਨ ਹੀ ਮੈਡੀਸਨ ਖਾਧੀ ਆ ਅਤੇ ਇਹਨੂੰ ਲੱਗਦਾ ਸੀ ਵੀ ਡੈਡੀ ਜ਼ਿਆਦਾ ਡਾਊਨ ਹੁੰਦੇ ਜਾਂਦੇ। ਫਿਰ ਮੈਂ ਮੈਡੀਸਨ ਦਿੱਤੀ ਨਹੀਂ। ਮੈਨੂੰ ਇਹ ਵੀ ਲੱਗਦਾ ਸੀ ਕਿਤੇ ਨਾ ਕਿਤੇ ਕਿ ਮੈਡੀਸਨ ਬੰਦੇ ਨੂੰ, ਕਿਤੇ ਬੰਦਾ ਪਹਿਲਾਂ ਹੀ ਡਾਊਨ ਆ, ਉੱਤੋਂ ਉਹਨੂੰ ਹੋਰ ਨੱਪੀ ਜਾਂਦੇ ਹਾਂ ਆਪਾਂ, ਉਹਨੂੰ ਹੋਰ ਕਮਜ਼ੋਰ ਕਰੀ ਜਾਂਦੇ ਹਾਂ। ਸੋ ਉਹ ਤੋਂ ਬਾਅਦ ਫਿਰ ਡੈਡੀ ਥੋੜ੍ਹਾ ਜਿਹਾ ਜ਼ਿਆਦਾ ਸੀਰੀਅਸ ਹੋਣ ਚੱਲੇ ਅਤੇ ਬੇਹੋਸ਼ੀ ਦੀ ਹਾਲਤ 'ਚ ਚਲੇ ਗਏ। ਉਹ ਇਹ ਪੇਟ ਦੇ ਵਿੱਚ ਥੋੜ੍ਹਾ ਪਾਣੀ ਹੁੰਦਾ ਅਤੇ ਆਪਣਾ ਪੇਟ ਸਾਫ਼ ਨਹੀਂ ਹੁੰਦਾ, ਇੱਕ ਅਮੋਨੀਆ ਗੈਸ ਹੁੰਦੀ ਹੈ ਜਿਹੜੀ ਦਿਮਾਗ ਨੂੰ ਚੜ੍ਹਨ ਲੱਗ ਜਾਂਦੀ ਆ। ਇਸ ਟਾਈਮ ਉਹਨਾਂ ਦੇ ਉਹ ਚੜ੍ਹ ਗਈ ਆ ਅਤੇ ਅੱਜ ਛੇ ਦਿਨ ਹੋ ਗਏ ਆ ਡੈਡੀ ਸੁੱਤੇ ਨਹੀਂ, ਨਾ ਅਸੀਂ ਸੁੱਤੇ ਹਾਂ, ਕਿਉਂਕਿ ਸਾਰੀ ਰਾਤ ਇੱਦਾਂ ਹੀ ਲੰਘ ਜਾਂਦੀ ਆ। ਅਤੇ ਮੈਂ ਹੁਣ ਵੀ ਮੈਡੀਸਨ ਲੈਣ ਚੱਲਿਆ। ਸੋ ਇੱਕ ਲਾਸਟ ਜਰੀਆ ਇਸ ਟਾਈਮ ਮੇਰੇ ਕੋਲੇ। ਇੰਗਲਿਸ਼ ਦਵਾਈਆਂ ਵੀ ਮੈਂ ਡੇਢ ਸਾਲ ਤੋਂ ਖਵਾ ਰਿਹਾ, ਦਾਖਲ ਹੋ ਕੇ ਵੀ ਦੇਖ ਲਿਆ, ਤਿੰਨ ਚਾਰ ਹੋਸਪਿਟਲ ਬਦਲ ਲਏ ਆ, ਸਾਰੇ ਵਧੀਆ ਡੀ ਐਮ ਸੀ ਦੇ ਵਧੀਆ ਡਾਕਟਰ ਜਿਹੜੇ ਘੁਮਾਉਂਦੇ ਆ ਉਹਨਾਂ ਤੋਂ ਮੈਡੀਸਨ ਚੱਲਿਆ, ਡਾਕਟਰ ਅਜੀਤ ਸੂਦ ਤੋਂ ਚੱਲਿਆ, ਠੀਕ ਆ, ਅਤੇ ਹੋਰ ਕਾਫੀ ਡਾਕਟਰਾਂ ਦੇ, ਚਲੋ ਆਪਾਂ ਨਾਂ ਨਹੀਂ ਲੈਂਦੇ, ਅਤੇ ਬਹੁਤ ਡਾਕਟਰਾਂ ਤੋਂ ਚੱਲਿਆ ਟਰੀਟਮੈਂਟ, ਜਿੰਨਾਂ ਤੋਂ ਵੀ ਚੱਲਿਆ ਵਧੀਆ ਸੀ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਲੋਕਲ ਡਾਕਟਰ ਕੋਈ ਨਹੀਂ ਸੀਗਾ, ਸਾਰੇ ਵਧੀਆ ਹੀ ਸੀਗੇ। ਸੋ ਸਾਰੇ ਵਧੀਆ ਆਪੇ ਸੀ, ਛਿੱਲ ਪੱਟਣ ਵਾਲੇ ਸੀ ਸਾਰੇ, ਸੋ ਬਹੁਤ ਪੱਟੀ। ਸੋ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਚੱਕਰ ਨਹੀਂ। ਬਟ ਦੁੱਖ ਇਸ ਚੀਜ਼ ਦਾ ਹੁੰਦਾ ਕਿ ਬੰਦਾ ਆਪਣਾ ਠੀਕ ਨਹੀਂ ਹੁੰਦਾ ਅਤੇ ਬੰਦੇ ਨੂੰ ਆਪਾਂ ਨੂੰ ਪਰੇਸ਼ਾਨੀ ਵੀ ਇੰਨੀ ਝੱਲਣੀ ਪੈਂਦੀ। ਸੋ ਡੈਡੀ ਉਹਨਾਂ ਨੂੰ ਇੱਕ ਜਿੱਦਾਂ ਪੇਟ 'ਚ ਪਾਣੀ ਥੋੜ੍ਹਾ ਜਿਹਾ ਹੈਗਾ ਸੀ ਜ਼ਿਆਦਾ, ਅਤੇ ਮੈਂ ਕਿਹਾ ਚੱਲ ਮੈਂ ਕਢਵਾ ਦਿੰਦਾ, ਉਹ ਥੋੜ੍ਹਾ ਬੇਹੋਸ਼ੀ ਦੀ ਹਾਲਤ 'ਚ, ਅਮੋਨੀਆ ਗੈਸ ਦਿਮਾਗ ਨੂੰ ਚੜ੍ਹ ਜੇ, ਬੰਦਾ ਬੇਹੋਸ਼ੀ ਬੇਹੋਸ਼ੀ ਦੀ ਹਾਲਤ 'ਚ ਚਲਿਆ ਜਾਂਦਾ। ਸੋ ਡੈਡੀ ਬੇਹੋਸ਼ੀ ਦੀ ਹਾਲਤ 'ਚ ਚਲੇ ਗਏ, ਪੈਰ ਵੀ ਬਹੁਤ ਜ਼ਿਆਦਾ ਸੁੱਜੇ ਸੀ। ਜਦੋਂ ਉਹਨਾਂ ਨੂੰ ਮੈਂ ਕੋਸ਼ਿਸ਼ ਕਰਦਾ ਸੀ ਹਸਪਤਾਲ ਲਿਜਾਣ ਦੀ, ਤਾਂ ਕਹਿੰਦੇ ਮੈਂ ਹੋਸਪਿਟਲ ਨਹੀਂ ਜਾਣਾ। ਜਦੋਂ ਲਾਸਟ ਟਾਈਮ ਮੈਂ ਉਹਨੂੰ ਛੁੱਟੀ ਦਵਾ ਕੇ ਲੈ ਕੇ ਆਇਆ ਸੀ ਨਾ, ਕਹਿੰਦਾ ਜੱਸ ਜੇ ਮੇਰਾ ਪੁੱਤ ਆ ਨਾ ਤਾਂ ਦੁਬਾਰਾ ਮੈਨੂੰ ਇੱਥੇ ਨਾ ਲੈ ਕੇ ਆਈਂ, ਮੈਨੂੰ ਵੀ ਮੈਂ ਇੰਨਾ ਇਹਨਾਂ ਨੇ ਮੈਨੂੰ ਔਖਾ ਕੀਤਾ ਵੀ ਸੂਈਆਂ ਹੀ ਮਾਰੀ ਜਾਂਦੇ ਆ, ਨਾ ਇਹਨਾਂ ਨੂੰ ਪਤਾ ਕਿਤੇ ਆਹ ਕਰ ਲਈਏ ਉਹ ਕਰ ਲਈਏ। ਸੋ ਪੁਰਾਣੇ ਬੰਦੇ ਥੋੜ੍ਹੀਆਂ ਇਹ ਚੀਜ਼ਾਂ ਸੋਚਦੇ ਆ, ਆਪਾਂ ਸੋਚਦੇ ਹਾਂ ਟੈਸਟਾਂ ਦੇ ਹਿਸਾਬ ਨਾਲ। ਡੈਡੀ ਕਹਿੰਦੇ ਮੈਨੂੰ ਹੋਇਆ ਹੀ ਕੁਛ ਨਹੀਂ, ਮੇਰੇ ਪੇਟ 'ਚ ਇਕੱਲਾ ਮੈਨੂੰ ਭਾਰਾਪਣ ਜਿਹਾ ਲੱਗਦਾ, ਪੇਟ ਐਂ ਜਿਵੇਂ ਆਪਣਾ ਕੀ ਕਹਿੰਦੇ ਗੈਸ ਜਿਹੀ ਬਣੀ ਲੱਗਦੀ, ਮੇਰਾ ਕੁਛ ਵੀ ਨਹੀਂ ਦੁਖਦਾ ਗਾ। ਅਤੇ ਡੈਡੀ ਦਾ ਦੁਖਦਾ ਵੀ ਕੁਛ ਨਹੀਂ ਸੀਗਾ। ਸੋ ਉਹਨੂੰ ਪੇਟ ਦੇ ਵਿੱਚ ਥੋੜ੍ਹਾ ਪਾਣੀ ਇਕੱਠਾ ਹੁੰਦਾ ਸੀ, ਉਹਦੀ ਪ੍ਰੋਬਲਮ ਆਉਂਦੀ ਸੀ। ਅਤੇ ਮੈਂ ਕਿਹਾ ਚੱਲ ਕਢਵਾਏ ਆਉਣੇ, ਕਹਿੰਦੇ ਨਹੀਂ ਮੈਂ ਨਹੀਂ ਹੁਣ ਜਾਣਾ, ਦਵਾਈਆਂ ਨਾਲ ਘਟਦਾ ਨਹੀਂ ਸੀ, ਕਿਉਂਕਿ ਲੀਵਰ ਪ੍ਰੋਪਰ ਕੰਮ ਨਹੀਂ ਕਰਦਾ ਤਾਂ ਪੇਟ 'ਚ ਪਾਣੀ ਭਰਦਾ, ਜੋ ਲੀਵਰ ਜ਼ਿਆਦਾ ਕਮਜ਼ੋਰ ਹੋ ਜਾਂਦਾ। ਉਦੋਂ ਬਾਅਦ 'ਚ ਮੈਂ ਫੇਰ ਵੀ ਮਨ ਨਹੀਂ ਖੜਿਆ, ਮੈਂ ਕਿਹਾ ਚੱਲ ਡੈਡੀ ਚੱਲੀਏ, ਕੁਛ ਨਹੀਂ ਹੁੰਦਾ, ਤੂੰ ਵੀ ਬੇਹੋਸ਼ੀ ਦੀ ਹਾਲਤ ਜਦੋਂ ਵਾਂਗੂ ਹੋ ਗਈ ਵੀ ਆਪਾਂ ਚੱਲੀਏ, ਮੈਡੀਸਨ ਵੀ ਲਈ ਗਏ ਹਨਾ, ਹੋਮੋਪੈਥ ਦੀ ਵੀ ਸ਼ੁਰੂ ਕੀਤੀ, ਉਹਨੇ ਵੀ ਫਰਕ ਨਹੀਂ ਪਿਆ। ਬੇਹੋਸ਼ੀ ਦੀ ਹਾਲਤ ਦੇ ਵਿੱਚ ਮੈਂ ਕਿਹਾ ਡੈਡੀ ਆਪਾਂ ਚੱਲੀਏ। ਡੈਡੀ ਨੇ ਲੱਤਾਂ ਕਢਾ ਲਈਆਂ, ਰਿਸ਼ਤੇਦਾਰ ਵੀ ਸਾਰੇ ਆਏ ਵੇ ਘਰੇ, ਕੋਸ਼ਿਸ਼ ਵੀ ਕੀਤੀ ਧੱਕੇ ਨਾਲ ਬਹਾਉਣ ਦੀ ਵਿੱਚ ਅਤੇ ਰੌਲਾ ਪਾਉਂਦੇ ਸੀ, ਜੱਸ ਨਹੀਂ ਮੈਂ ਨਹੀਂ ਜਾਣਾ, ਵੀ ਉਹਨੂੰ ਡਰਦੇ ਸੀਗੇ। ਪਰ ਫੇਰ ਹੀ ਮੈਂ ਲਈ ਦਾ ਦੇ ਧੱਕੇ ਨਾਲ ਚੱਕ ਕੇ ਲੈ ਗਿਆ। ਪਹਿਲਾਂ ਮੋਗੇ ਲੈ ਗਏ, ਉਹ ਕਹਿੰਦੇ ਬੇਹੋਸ਼ੀ ਦੀ ਹਾਲਤ 'ਚ ਪਾਣੀ ਪੇਟ ਦਾ ਨਹੀਂ ਕੱਢ ਸਕਦੇ ਬਾਹਲਾ, ਫਿਰ ਉਦੋਂ ਬਾਅਦ ਫਿਰ ਘਰੇ ਲਿਆਂਦਾ, ਫਿਰ ਫਿਰ ਮੇਰਾ ਮਨ ਨਹੀਂ ਖੜਿਆ ਵੀ ਮੈਂ ਨਹੀਂ ਯਾਰ ਵੀ ਇੱਦਾਂ ਨਹੀਂ ਵੀ ਹੈ ਨਾ। ਅਤੇ ਆਪਣੇ ਕੁਛ ਆਪਣੇ ਵੀ ਆ ਗਏ ਕੁਛ, ਉਹ ਵੀ ਕਹਿਣ ਲੱਗ ਗਏ ਆਪਾਂ ਯਾਰ ਕੁਛ ਨਹੀਂ ਹੁੰਦਾ, ਕਿਰਾਂ ਵੇਖੀਏ ਟਰਾਈ ਕਰਕੇ। ਸੋ ਲੁਧਿਆਣੇ ਫੇਰ ਲੈ ਗਏ। ਲੁਧਿਆਣੇ ਨੂੰ ਕਿਹਾ ਮੈਂ ਸਾਡਾ ਪੇਟ ਦਾ ਪਾਣੀ ਘੱਟ ਕਰ ਦਿਓ ਵੀ ਥੋੜ੍ਹਾ ਜਿਹਾ ਇਹਨੂੰ ਰਿਲੈਕਸ ਫੀਲ ਹੋ ਜੂਗਾ, ਜੇ ਹੋਰ ਹੱਲ ਨਹੀਂ ਆਪਣਾ ਹੁੰਦਾ। ਅਤੇ ਉਹ ਕਹਿੰਦੇ ਠੀਕ ਆ, ਆ ਜਾਓ ਤੁਸੀਂ। ਜਦੋਂ ਉੱਥੇ ਚਲੇ ਗਏ ਫਿਰ ਉਹ ਕਹਿੰਦੇ ਵੀ ਐਡਮਿਟ ਕਾਰਡ ਬਣਾ ਤਾ, ਆਹ ਕਰਤਾ, ਉਹ ਕਰਤਾ। ਸੋ ਫਿਰ ਪ੍ਰੋਸੈਸ ਚੱਲ ਪਿਆ ਉਹੀ ਕਿ ਪੱਕਾ ਲ- ਵੀ ਦਾਖਲ ਕਰੀਏ ਆਪਾਂ ਇਹਨਾਂ ਨੂੰ, ਵੀ ਉਹੀ ਸਾਰੇ ਟੈਸਟ ਦੁਬਾਰਾ ਤੋਂ ਫੇਰ ਵੀ ਜੋ ਪਹਿਲਾਂ ਉਹਨਾਂ ਨੇ ਕਰ ਲਿਆ ਸੀਗਾ ਉਹੀ ਫੇਰ ਜ਼ੀਰੋ ਤੋਂ ਸ਼ੁਰੂ ਕਰ ਗਏ ਆ ਵੀ ਉਹੀ ਕਿੰਨੇ ਆ ਟੈਸਟ। ਜਦ ਕਿ ਇੱਕ ਦਿਨ ਪਹਿਲਾਂ ਰਿਪੋਰਟਾਂ ਸੀ ਕੋਈ ਨਹੀਂ ਮੰਨਦੇ, ਅੱਜ ਡਾਕਟਰ ਦੀਆਂ ਰਿਪੋਰਟਾਂ ਹੋਈਆਂ ਨਾ, ਦੂਜੇ ਡਾਕਟਰ ਨੇ ਮੰਨਣੀਆਂ ਨਹੀਂ। ਉਹਨਾਂ ਕਹਿੰਦਾ ਨਾ ਨਾ ਨਾ, ਇਹ ਤਾਂ ਮਾੜੀ ਲੈਬ ਆ, ਸਾਡੀ ਲੈਬ ਵਧੀਆ। ਠੀਕ ਆ, ਜਿਹੜੇ ਹਜ਼ਾਰ ਦੇ ਟੈਸਟ ਆ ਜਦੋਂ ਪੰਜ ਹਜ਼ਾਰ 'ਚ ਕਰਤੇ ਉਹਨਾਂ ਨੇ ਆਪੇ ਵਧੀਆ ਹੋ ਗਈ ਹੈ ਨਾ। ਜਿਹੜੀ ਸੌ ਦੀ ਚੀਜ਼ ਆ ਉਹ ਪੰਜ ਸੌ 'ਚ ਹੋ ਗਈ, ਉਹ ਵੀ ਆਪੇ ਵਧੀਆ ਹੋ ਗਈ ਹੈ ਨਾ। ਸੋ ਇਹ ਇਹ ਇੱਕ ਤਰ੍ਹਾਂ ਦੇ ਧੰਦੇ ਬਣਾ ਛੱਡੇ ਨੇ ਸਾਰਿਆਂ ਡਾਕਟਰਾਂ ਨੇ ਹੈ ਨਾ। ਸੋ ਵਾਹਿਗੁਰੂ ਪਰਮਾਤਮਾ ਕਿਸੇ ਨੂੰ ਇਹ 'ਤੇ ਵਕਤ ਪਾਵੇ ਨਾ, ਹੈ ਨਾ। ਅਤੇ ਪਰ ਅੱਜ ਮੈਂ ਥੱਕ ਗਿਆ ਯਾਰ, ਇਹ ਬਹੁਤ ਭੱਜਿਆ ਮੈਂ ਡੈਡੀ ਦੇ ਲਈ। ਪਰ ਅੱਜ ਲਾਸਟ ਦੌੜ ਇੱਕ ਹੋਰ ਆ ਕਿ ਮੇਰੀ ਭੈਣ ਦਾ ਬਾਹਰੋਂ ਫੋਨ ਆਉਂਦਾ, ਡੈਡੀ ਇਸ ਟਾਈਮ ਬੇਸੁਰਤ ਨੇ, ਛੇ ਦਿਨ ਹੋ ਗਏ ਆ ਡੈਡੀ ਸੁੱਤੇ ਹੀ ਨਹੀਂ, ਛੇ ਦਿਨ ਹੋ ਗਏ ਡੈਡੀ ਨੂੰ ਸੁਰਤ ਨਹੀਂ। ਅਤੇ ਡੈਡੀ ਦਾ ਬਹੁਤ ਜਾਣੀ ਕਿ ਕੰਡੀਸ਼ਨ ਮਾੜੀ ਆ। ਸਾਰਾ ਪਿੰਡ ਆ ਕੇ ਦੇਖ ਗਿਆ ਵੀ ਜਿਵੇਂ ਆਪਾਂ ਜਾਂਦੀ ਵਾਰ ਦੇ ਨੂੰ ਦੇਖਣਾ ਹੁੰਦਾ। ਅਤੇ ਜਦੋਂ ਮੈਂ ਕੋਲੇ ਇੰਨਾ ਹੌਸਲਾ ਹੁੰਦਾ, ਜਦੋਂ ਕਿ ਬੰਦਾ ਡੈਡੀ ਨੂੰ ਕੋਈ ਹੱਥ ਲਾਉਂਦਾ ਉਹਨੂੰ ਇੱਦਾਂ ਲੱਗਦਾ ਕਿਸੇ ਡਾਕਟਰ ਨੇ ਮੈਨੂੰ ਫੜ ਲਿਆ। ਕਿਉਂਕਿ ਜਦੋਂ ਮੈਂ ਲਾਸਟ ਟਾਈਮ ਲੈ ਕੇ ਗਿਆ ਉਹਨਾਂ ਨੂੰ ਡੀ- ਫੇਰ ਜਦੋਂ ਜ਼ਿਆਦਾ ਸੀਗਾ ਤਾਂ ਉਦੋਂ ਵੀ ਉਹਨਾਂ ਲੱਤਾਂ ਬੰਨ੍ਹ ਲਈਆਂ, ਬਾਹਾਂ ਬੰਨ੍ਹ ਲਈਆਂ, ਪਾਈਪਾਂ ਪਾ ਆਹ ਪਾ। ਸੋ ਡੈਡੀ ਨੂੰ ਇੰਨਾ ਕੁ ਜ਼ਿਆਦਾ ਦਿਮਾਗੀ ਤੌਰ 'ਤੇ ਉਹ ਉਹ ਲੈ ਗਏ ਗੱਲ ਨੂੰ ਕਿ ਕੋਈ ਬੰਦਾ ਹੱਥ ਲਾਉਂਦਾ ਉਹਨਾਂ ਨੂੰ ਇਹ ਲੱਗਦਾ ਕਿ ਮੇਰੇ ਡਾਕਟਰ ਆ ਸ਼ਾਇਦ ਟੀਕਾ ਲਾਉਣ ਲੱਗੇ ਆ ਜਾਂ ਕੁਛ ਕਰਨ ਲੱਗੇ ਆ। ਜਦੋਂ ਮੈਂ ਆਈ ਸੀ ਯੂ 'ਚ ਗਿਆ ਸੀ ਲਾਸਟ ਟਾਈਮ, ਡੈਡੀ ਨੂੰ ਬੰਨ੍ਹਿਆ ਹੋਇਆ ਸੀਗਾ ਹੱਥਾਂ 'ਤੇ ਅਤੇ ਮੇਰਾ ਦਿਲ ਨਿਕਲ ਗਿਆ ਉਦੋਂ ਕਿ ਮੇਰੇ ਤੋਂ ਝੱਲਿਆ ਨਹੀਂ ਗਿਆ। ਕਿਉਂਕਿ ਲਾਸਟ ਟਾਈਮ ਡੈਡੀ ਦੇ ਬੋਲ ਇਹ ਸੀਗੇ ਕਿ ਜੱਸ ਜੇ ਮੈਂ ਮਰਨਾ ਹੋਇਆ ਤਾਂ ਮੈਂ ਘਰੇ ਮਰਨਾ, ਮੈਨੂੰ ਇੱਥੇ ਮਰੇ ਨੂੰ ਨਾ ਲੈ ਜਾਈਂ। ਅਤੇ ਉਦੋਂ ਫਿਰ ਉਹ ਗੱਲ ਮੇਰੇ ਮਨ 'ਚ ਘੁੰਮਦੀ ਸੀ ਵੀ ਯਾਰ ਕਿਤੇ ਆਈਂ ਨਾ ਹੋ ਜੇ, ਕਿਤੇ ਇੱਥੇ ਨਾ ਕੁਛ ਹੋ ਜਾਏ ਡੈਡੀ ਨੂੰ। ਕਿਉਂਕਿ ਡੈਡੀ ਨੂੰ ਘਰੇ ਆ ਕੇ ਬਹੁਤ ਹੌਸਲਾ ਹੋ ਗਿਆ ਉਦੋਂ, ਜਦੋਂ ਘਰੇ ਆ ਗਏ, ਕਿਉਂਕਿ ਕੁਛ ਬੰਦਿਆਂ ਦਾ ਆਪ ਨੂੰ ਪਤਾ ਹੁੰਦਾ ਆਪਦੇ ਬੰਦੇ ਦਾ ਵੀ ਉਹ ਕਿੱਥੇ ਕੰਫਰਟੇਬਲ ਆ ਨਾ। ਜਦੋਂ ਉਦੋਂ ਲਾਸਟ ਟਾਈਮ ਫਿਰ ਘਰੇ ਆ ਕੇ ਵਧੀਆ ਰਹੇ, ਪਰ ਮੈਂ ਉਹਨਾਂ ਨੇ ਇਹਨਾਂ ਦਾ ਚੜ੍ਹਾਇਆ ਫਿਰ ਤਿੰਨ ਘੰਟੇ ਬਹੁਤ ਪਰੇਸ਼ਾਨ ਕੀਤਾ ਇਹਨਾਂ ਨੂੰ। ਤੋਂ ਸੋ ਆਹ ਫਾਈਲ ਚਾਰਜ ਦਿਓ ਜੀ, ਆਹ ਕਰੋ, ਉਹ ਕਰੋ, ਸਾਰਾ ਜਿੰਨਾ ਉਹਨਾਂ ਨੇ ਕਰਨਾ ਸੀ। ਟੈਸਟ ਇੱਕ ਦਿਨ ਪਹਿਲਾਂ ਹੋਏ ਸੀ, ਮੰਨੇ ਨਹੀਂ ਜੀ ਕਹਿੰਦੇ। ਮੈਂ ਕਿਹਾ ਜੀ ਤੂੰ ਦੁਬਾਰਾ ਦੁਬਾਰਾ ਕਿਉਂ ਕਰਦੇ, ਰਾਤ ਦਾ ਟੈਸਟ ਹੈਗੇ ਆ। ਇੱਕ ਦਿਨ ਪਹਿਲਾਂ ਮੈਂ ਹੋਰ ਲੈਬ 'ਚੋਂ ਕਰਾਈ, ਡੈਡੀ ਨੂੰ ਕਿਤੇ ਹੋਰ ਵੀ ਵਿਖਾਇਆ ਸੀਗਾ। ਕਹਿੰਦੇ ਨਹੀਂ ਇਹ ਨਹੀਂ ਆਪਾਂ ਮੰਨਣੇ ਕਿ ਇਹ ਨਹੀਂ ਅਸੀਂ ਆਪਦੀ ਕਰਨੀ, ਸਾਨੂੰ ਜ਼ਰੂਰੀ ਹੁੰਦਾ, ਸਾਨੂੰ ਐਂ ਚਾਹੀਦਾ, ਬਹੁਤ ਚਾਹੀਦਾ। ਸੋ ਜਾਣੀ ਕਿ ਮੁੱਕਦੀ ਗੱਲ ਜੀ ਪੈਸੇ ਬਣਾਉਣ ਵਾਲਾ ਕੰਮ ਆ। ਫਿਰ ਡਾਕਟਰ ਨੂੰ ਮੈਂ ਕਿਹਾ ਕਿ ਦਸ ਕੁ ਦਿਨ ਐਡਮਿਟ ਕਰਦੇ ਨੇ ਇੱਥੇ ਆਪਾਂ, ਅਤੇ ਮੈਂ ਕਿਹਾ ਫਿਰ ਆਪਣਾ ਤੁਸੀਂ ਲੀਵਰ ਚਲਾ ਦੋਗੇ? ਨਹੀਂ ਲੀਵਰ ਤਾਂ ਨਹੀਂ ਚੱਲਣਾ। ਫਿਰ ਮੈਂ ਕਿਹਾ ਤੁਸੀਂ ਦਸ ਦਿਨ ਕਰੋਗੇ ਕੀ ਬਈ ਇੱਥੇ?
ਹੂੰ ਐਕਸਪੈਰੀਮੈਂਟ ਕਰਨੇ ਨੇ ਬੰਦੇ ਸਾਡੇ ਤੇ। ਹਾਂ, ਇੱਕ ਚੀਜ਼ ਦੀ ਆਪਾਂ ਦੱਸ ਦਿੰਨੇ ਆ ਕਿ ਜਿਹੜੇ ਡਾਕਟਰਾਂ ਤੋਂ ਤਾਂ ਮੇਰਾ ਮਨ ਉੱਠਿਆ ਬਿਲਕੁਲ ਵੀ, ਜਿਹੜੇ ਥੱਲੇ ਸਟਾਫ ਕੰਮ ਕਰਦਾ ਨਾ ਬਈ, ਉਹ ਬੰਦੇ ਮੈਨੂੰ ਵਧੀਆ ਲੱਗੇ, ਜਿਹੜੇ ਅੰਡਰ ਕੰਮ ਕਰਦੇ ਨੇ ਡਾਕਟਰਾਂ ਦੇ, ਜਿਹਨੂੰ ਡਾਕਟਰ ਆਰਡਰ ਠੋਪ ਕੇ ਜਾਂਦੇ ਨੇ ਵੀ ਆਹ ਟੈਸਟ ਇਹਦਾ ਕਰਨਾ ਹੀ ਕਰਨਾ, ਆਹ ਇਹਦਾ ਕਰਨਾ ਹੀ ਕਰਨਾ ਤੁਸੀਂ, ਕਿ ਜਦ ਕਿ ਉਹਨਾਂ ਨੂੰ ਪਤਾ ਹੁੰਦਾ, ਡਾਕਟਰਾਂ ਨੂੰ ਜ਼ਿਆਦਾ ਤਜਰਬਾ ਹੁੰਦਾ, ਜੇ ਡਾਕਟਰਾਂ ਦੇ ਅੰਦਰ ਕੰਮ ਕਰਦੇ ਨੇ, ਆਈ ਸੀ ਯੂ ਦੇ ਵਿੱਚ ਕੰਮ ਕਰਦੇ ਨੇ, ਕਿ ਮਰੀਜ਼ ਨੂੰ ਕੀ ਚੀਜ਼ ਚਾਹੀਦੀ ਹੈ, ਕਿਹੜੀ ਚੀਜ਼ ਉਹਦੇ ਨਾਲ ਨਜਾਇਜ਼ ਹੋ ਰਹੀ ਆ, ਕੀ ਉਹ ਮਰੀਜ਼ ਠੀਕ ਹੋਊਗਾ, ਕੀ ਡਾਕਟਰ ਸਾਡਾ ਪੈਸੇ ਬਣਾ ਰਿਹਾ। ਬਟ ਉਹ ਮਜਬੂਰ ਨੇ, ਬੋਲ ਨਹੀਂ ਸਕਦੇ, ਦੱਸ ਨਹੀਂ ਸਕਦੇ ਕੁਛ, ਕਿਉਂਕਿ ਉਹ ਵੀ ਵਿਚਾਰੇ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਦਿੰਦੇ ਨੇ ਅਤੇ ਕੰਮ ਉਹਨਾਂ ਤੋਂ ਬਹੁਤ ਜ਼ਿਆਦਾ ਲਿਆ ਜਾਂਦਾ। ਤੁਸੀਂ ਸਾਡੀ ਵੀਡੀਓ ਦੇਖਦੇ ਹੋਵੋਗੇ, ਜਿਹੜੇ ਤੁਸੀਂ ਡਾਕਟਰੀ ਲਾਈਨ ਦੇ ਵਿੱਚ ਮੇਰੀਆਂ ਭੈਣਾਂ ਕੰਮ ਕਰਦੇ ਨੇ, ਵੀਰ ਕੰਮ ਕਰਦੇ ਨੇ, ਤੁਹਾਡੇ 'ਤੇ ਕਿੰਨਾ ਪ੍ਰੈਸ਼ਰ ਆ ਵੱਡੇ ਡਾਕਟਰਾਂ ਦਾ। ਤੁਸੀਂ ਆਪਦੇ ਦਿਲ 'ਤੇ ਹੱਥ ਰੱਖ ਕੇ ਇਹ ਗੱਲ ਕਿਹੋ ਕਿ ਜੋ ਹੋਸਪਿਟਲਾਂ ਦੇ ਵਿੱਚ ਹੁੰਦਾ ਸਹੀ ਹੁੰਦਾ? ਕੀ ਮੈਨੂੰ ਡੈਡੀ ਨੂੰ ਉੱਥੇ ਮਰ ਦੇਣ ਮਰਨ ਲਈ ਛੱਡ ਦੇਣਾ ਚਾਹੀਦਾ ਸੀ, ਜਦ ਕਿ ਉਹਦੇ ਕੋਲੇ ਮਾਂ, ਉਹਦੇ ਕੋਲੇ ਫੈਮਿਲੀ ਦਾ ਕੋਈ ਮੈਂਬਰ ਨਾ ਹੋਵੇ, ਉਹਦਾ ਇੱਕ ਮੁੰਡਾ ਸੀਗਾ ਉਹ ਨਾ ਹੋਵੇ, ਹੈ ਨਾ, ਨੂੰਹ, ਵਾਈਫ, ਪੋਤੇ ਪੋਤੀਆਂ, ਕਿੱਥੇ ਪਰਿਵਾਰ ਦੇ ਵਿੱਚ ਬੰਦਾ ਹੌਸਲੇ 'ਚ ਹੁੰਦਾ ਅਤੇ ਮਗਰੋਂ ਫਿਰ ਫਾਇਦਾ ਕੋਈ ਨਹੀਂ, ਹੈ ਨਾ। ਮੇਰੀ ਅੱਖਾਂ ਦੇ ਸਾਹਮਣੇ ਜਿਹੜੇ ਸਾਡੇ ਨਾਲ ਦੇ ਮਰੀਜ਼ ਆਏ ਸੀ ਅਤੇ ਉਹ ਦੂਜੀ ਤੀਜੀ ਵਾਰ ਫਿਰ ਦਾਖਲ ਕਰਾਤੇ ਉਹਨਾਂ ਨੂੰ, ਕੋਈ ਤੁਰ ਕੇ ਆਪਦੇ ਹੱਥਾਂ ਪੈਰਾਂ ਉਹਨਾਂ ਦੇ ਨਾਲ ਤੁਰ ਕੇ ਆਏ ਨੇ, ਆਪਦੇ ਪੈਰਾਂ 'ਤੇ ਵਧੀਆ ਆਏ ਨੇ ਕੰਡੀਸ਼ਨ। ਮੈਂ ਮਿਲਿਆ ਹੋਇਆ ਜੋ ਪਹਿਲਾਂ ਡੈਡੀ ਦਾਖਲ ਸੀ, ਜੇ ਮੈਂ ਲਾਸਟ ਟਾਈਮ ਹੁਣ ਮੈਂ ਲੈ ਕੇ ਜਾਂਦਾ ਮਹੀਨੇ ਦੋ ਮਹੀਨੇ ਬਾਅਦ ਡੈਡੀ ਨੂੰ, ਤਾਂ ਉਹ ਮਰੀਜ਼ ਤੁਰ ਕੇ ਆਪਦੇ ਪੈਰਾਂ 'ਤੇ ਆਏ ਆ, ਸਭ ਕੁਛ ਸਹੀ ਸੀਗਾ ਅਤੇ ਜਮਾਂ ਸਿਰੇ 'ਤੇ ਕੀਤੇ ਪਏ ਆ, ਲਾ ਲਾ ਕੇ ਟੀਕੇ ਐਂਟੀਬਾਇਓਟਿਕ ਠੋਕੀ ਤੁਰੇ ਆਉਂਦੇ ਨੇ। ਕਿਸੇ ਦੀ ਬੋਡੀ ਚੱਲਦੀ ਆ, ਕਿਸੇ ਦੀ ਬੋਡੀ ਨਹੀਂ ਚੱਲਦੀ, ਉਹਨਾਂ ਨੂੰ ਕੀ ਫਰਕ ਪੈਂਦਾ। ਟੈਸਟ ਕਰਤਾ ਫੇਰ ਲਾਤਾ ਟੀਕਾ, ਲਾਤਾ ਲਾਤਾ ਜੀ, ਬਸ ਐਕਸਪੈਰੀਮੈਂਟ ਹੋਈ ਜਾਂਦੇ ਉੱਥੇ। ਸੋ ਮਿੱਤਰੋ, ਜਦੋਂ ਹੱਥ ਵੱਲੋਂ ਚੀਜ਼ ਨਿਕਲ ਜਾਂਦੀ ਹੈ ਨਾ, ਅਤੇ ਜਦੋਂ ਐਂਡ ਹੁੰਦਾ ਅਤੇ ਐਂਡ ਵਾਲਾ ਮਾਂ ਪਿਓ ਦੇ ਕੋਲੇ ਤੁਸੀਂ ਚਾਹੀਦੇ ਹੋ, ਉੱਥੇ ਪੈਸਾ ਮੈਟਰ ਨਹੀਂ ਕਰਦਾ ਕਿ ਅਸੀਂ ਪੈਸੇ ਲਾਈ ਜਾਂਦੇ ਹਾਂ ਅਤੇ ਵੀ ਬੰਦਾ ਵੀ ਆਪਣਾ ਖਰਾਬ ਹੋਈ ਜਾਂਦਾ ਅਤੇ ਬੰਦੇ ਨੂੰ ਮਰਿਆ ਹੀ ਘਰੇ ਲੈ ਕੇ ਆਉਣਾ, ਅਤੇ ਉਹ ਉਹ ਚੀਜ਼ ਮੈਨੂੰ ਤਾਂ ਨਹੀਂ ਸੋਹਣੀ ਲੱਗੀ ਕਿ ਵੀ ਜੇ ਆਪਦੇ ਮਾਂ ਪਿਓ ਦੇ ਕੋਲੇ ਜੇ ਐਂਡ ਵਾਲਾ ਥੋੜ੍ਹਾ ਟਾਈਮ ਆ, ਤੁਸੀਂ ਕੋਲੇ ਰਹੋ। ਛੇ ਦਿਨ ਹੋ ਗਏ ਆ ਨਾ ਸੁੱਤੇ ਆ, ਦਿਨ ਰਾਤ ਡੈਡੀ ਟਿਕਦੀ ਨਹੀਂ ਸੀ, ਪਰ ਅੱਜ ਮੈਂ ਤੁਹਾਨੂੰ ਹਾਲਤ ਵੀ ਨਹੀਂ ਦਿਖਾ ਸਕਿਆ ਕਿਉਂਕਿ ਚੰਗਾ ਨਹੀਂ ਲੱਗਦਾ ਇਹ ਚੀਜ਼ਾਂ ਨਾ। ਪਰਮਾਤਮਾ ਨੇ ਵਕਤ ਦਿੱਤਾ ਪੈ ਗਿਆ ਤਾਂ ਬਹੁਤ ਕੋਸ਼ਿਸ਼ ਕੀਤੀ ਆ, ਪਰ ਉਦੋਂ ਸੁੱਝਦਾ ਨਹੀਂ ਹੈ, ਵੀਡੀਓ ਨਹੀਂ ਸੁੱਝਦੀਆਂ ਹੈ ਨਾ। ਪਰ ਤੁਸੀਂ ਇੰਨੀਆਂ ਦੁਆਵਾਂ ਕੀਤੀਆਂ, ਹੁਣ ਥੋੜ੍ਹੀ ਦੁਆਵਾਂ ਦੀ ਲੋੜ ਆ, ਠੀਕ ਆ। ਅਤੇ ਵਾਹਿਗੁਰੂ ਸੁੱਖ ਰੱਖੇ, ਕਿਉਂਕਿ ਜਦੋਂ ਤੱਕ ਤੁਹਾਨੂੰ ਇਹ ਵੀਡੀਓ ਪੈਣੀ ਆ, ਹੋ ਸਕਦਾ ਵੀ ਡੈਡੀ ਦੁਨੀਆ 'ਤੇ ਨਾ ਹੋਣ, ਕਿਹੋ ਜਿਹਾ ਮਾਹੌਲ ਹੋਵੇ, ਮੈਨੂੰ ਸੋਚ ਕੇ ਵੀ ਡਰ ਲੱਗਦਾ ਇਹ ਚੀਜ਼ ਦਾ। ਅਤੇ ਬਟ ਮੈਂ ਹਰ ਹਰ ਵੀ ਅੱਗੇ ਤਰ੍ਹਾਂ ਮੈਂ ਰੋਜ਼ ਨਾਲ ਪੈਂਦਾ ਉਹਦੇ, ਗੱਲਾਂ ਕਰਦਾ, ਬੁਲਾਉਣਾ ਉਹਨੂੰ, ਉਹ ਫੀਲ ਕਰਦੇ ਨੇ ਮੈਨੂੰ।
ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਜੱਸ ਆ ਕੋਲੇ, ਮੈਨੂੰ ਜਦੋਂ ਮੈਂ ਹੱਥ ਫੜਦਾ ਉਹਨਾਂ ਨੂੰ ਹੌਸਲਾ ਹੋ ਜਾਂਦਾ ਵੀ ਜੱਸ ਹੀ ਆ, ਵੀ ਇਹ ਗਲਤ ਨਹੀਂ ਕਰ ਰਿਹਾ ਮੇਰੇ ਨਾਲ, ਇਹ ਕੋਈ ਡਾਕਟਰ ਨਹੀਂ ਹੈਗਾ। ਸੋ ਬਿਲਕੁਲ ਖਾਣਾ ਪੀਣਾ ਬੰਦ ਕਰਤਾ, ਅਠਤਾਲੀ ਘੰਟੇ ਉਹਨਾਂ ਨੇ ਕੁਛ ਨਹੀਂ ਖਾਧਾ ਬਿਲਕੁਲ ਬਿਲਕੁਲ। ਯੂਰਨ ਪਾਈਪ ਉਹਨਾਂ ਦੇ ਲਾਤੀ ਸੀ ਲਾਸਟ ਟਾਈਮ। ਅਤੇ ਇੱਕ ਚੀਜ਼ ਦਾ ਫਾਇਦਾ ਹੋਇਆ ਹੈ ਨਾ ਕਿ ਮਿਹਨਤ ਕੀਤੀ ਆਪ, ਪਰਮਾਤਮਾ ਨੂੰ ਦੁਆਵਾਂ ਕੀਤੀਆਂ, ਕਿਸੇ ਦਾ ਮਾੜਾ ਨਹੀਂ ਕੀਤਾ ਸੀ। ਪੈਰਾਂ ਤੋਂ ਸੋਜ ਸਾਰੀ ਉਤਰ ਗਈ ਉਹਨਾਂ ਦੀ, ਪੇਟ ਵਾਲਾ ਪਾਣੀ ਸਾਰਾ ਯੂਰਨ ਪਾਈਪ ਰਾਹੀਂ ਨਿਕਲ ਗਿਆ, ਕਿਉਂਕਿ ਗੁਰਦੇ ਕੰਮ ਕਰ ਰਹੇ ਨੇ, ਗੁਰਦਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਹੈਗਾ ਕ੍ਰੀਏਟਿਨ ਨਾਈਨ ਟੂ ਪੁਆਇੰਟ ਆ ਅਤੇ ਪਰ ਇੰਨਾ ਵੀ ਉਹ ਖਤਰਨਾਕ ਨਹੀਂ ਹੈਗਾ ਗਾ। ਗੁਰਦੇ ਕੰਮ ਕਰ ਰਹੇ ਨੇ, ਗੁਰਦਿਆਂ ਨੇ ਆਪਦਾ ਕੰਮ ਕੀਤਾ ਅਤੇ ਸਾਰਾ ਜਾਣੀ ਕਿ ਬੋਡੀ ਦਾ ਪਾਣੀ ਬਾਹਰ ਕੱਢਤਾ ਉਹਨਾਂ ਨੇ ਅਤੇ ਬਿਲਕੁਲ ਹੁਣ ਠੀਕ ਆ। ਕੱਲ੍ਹ ਹੁਣ ਕੁਛ ਖਾਧਾ, ਪਹਿਲਾਂ ਤਾਂ ਖਾਧਾ ਹੀ ਕੁਛ ਨਹੀਂ ਉਹਨਾਂ ਨੇ। ਕੱਲ੍ਹ ਕੁਛ ਖਾ ਲਿਆ ਸੀਗਾ ਅਤੇ ਵੜਿਆ ਕੇ ਇੱਦਾਂ ਉਹਨਾਂ ਨੂੰ ਇਹ ਲੱਗਦਾ ਕਿ ਮੇਰੇ ਮੂੰਹ 'ਚ ਪੈਪ ਪਾਉਣ ਲੱਗੇ ਆ ਜਾਂ ਕੁਛ ਹੋਰ ਕਰਨ ਲੱਗੇ ਆ। ਡਰ ਗਏ ਸੀ ਬਹੁਤ ਜ਼ਿਆਦਾ, ਇੱਕ ਸੁੱਤੇ ਹੀ ਨਹੀਂ ਬੰਦਾ ਉਹੀ ਕਮਲਿਆਂ ਵਰਗਾ ਹੋ ਜਾਂਦਾ। ਸੋ ਉਹਨਾਂ ਦੇ ਦਿਮਾਗ ਨੂੰ ਅਮੋਨੀਆ ਗੈਸ ਚੜ੍ਹੀ ਹੋਈ ਆ ਅਤੇ ਉਹਦੇ ਕਰਕੇ ਥੋੜ੍ਹਾ ਜਿਹਾ ਕੋਸ਼ਿਸ਼ ਕਰ ਰਹੇ ਆ ਲਾਹੁਣ ਦੀ, ਸੁਰਤ 'ਚ ਆ ਜਾਣ ਹੈ ਨਾ, ਅਤੇ ਵਾਹਿਗੁਰੂ ਕਿਰਪਾ ਕਰੇ ਫੇਰ ਉਠਾ ਲਈਏ। ਉਮੀਦ ਤਾਂ ਮੇਰੀ ਇਹੀ ਲੱਗੀ ਹੋਈ, ਮੈਂ ਫੇਰ ਖੜ੍ਹਾ ਕਰਦਾ ਬਾਪੂ ਨੂੰ ਜਿੱਦਾਂ ਅੱਗੇ ਖੜ੍ਹਾ ਕੀਤਾ। ਅਤੇ ਹੁਣ ਮੈਂ ਇਸ ਟਾਈਮ ਬੁਢਲਾਡੇ ਨੂੰ ਜਾਂਦਾ ਪਿਆ ਸੀਗਾ ਅਤੇ ਹੈ ਨਾ ਮੈਡੀਸਨ ਲੈਣ ਚੱਲਿਆ। ਇੱਕ ਦੇਸੀ ਰਹਿ ਗਈ ਸੀ ਮੇਰੀ, ਬਾਹਰੋਂ ਭੈਣ ਨੇ ਕਿਸੇ ਨੇ ਫੋਨ ਲਾਇਆ, ਕਹਿੰਦੇ ਵੀਰੇ ਮੇਰਾ ਵੀਰ ਬਣ ਕੇ ਇੱਕ ਵਾਰੀ ਬੁਢਲਾਡੇ ਤੋਂ ਦਵਾ ਲੈ ਕੇ ਆ, ਵੀ ਸਾਡੇ ਬੰਦੇ ਦਾ ਬੱਤੀ ਪੀਲੀਆ ਸੀਗਾ ਅਤੇ ਉਹ ਵੀ ਠੀਕ ਕਰਤਾ ਉਹਨਾਂ ਨੇ ਹੈ ਨਾ। ਅਤੇ ਅਪੋਲੋ ਅਪੋਲੋ ਮੈਡੀਕਲ ਹੋਸਪਿਟਲ ਦੇ ਵਿੱਚ ਦਾਖਲ ਸੀਗੇ ਅਤੇ ਉੱਥੇ ਵੀ ਠੀਕ ਨਹੀਂ ਹੋਇਆ। ਸੋ ਇੱਕ ਲਾਸਟ ਕੋਸ਼ਿਸ਼ ਫੇਰ ਆ, ਮਨ ਉੱਠਿਆ ਪਿਆ ਡਾਕਟਰਾਂ ਤੋਂ ਵੀ, ਕਿਸੇ ਦਵਾਈਆਂ ਤੋਂ ਜਦੋਂ ਅਸਰ ਨਹੀਂ ਕਰਦੀਆਂ, ਅਤੇ ਕੋਸ਼ਿਸ਼ ਕਰਦੇ ਹਾਂ ਬਾਪੂ ਨੂੰ ਫਿਰ ਤੋਂ ਖੜ੍ਹਾ ਕਰਨ ਦੀ। ਦੁਆ ਕਰਿਓ ਕਿ ਸਾਰਾ ਕੁਛ ਠੀਕ ਹੋ ਜੇ ਹੈ ਨਾ, ਕਿਉਂਕਿ ਹੁਣ ਟਾਈਮ ਸੀ ਬਾਪੂ ਦਾ ਦੇਖਣ ਵਾਲਾ। ਸੋ ਬਾਪੂ ਨੇ ਪੋਤੇ ਵਾਲੇ ਸਾਰੇ ਸ਼ਗਨ ਵਿਹਾਰ ਤੁਸੀਂ ਦੇਖੇ ਆ, ਸਾਰੇ ਵੇਖ ਲਏ, ਪਰਮਾਤਮਾ ਨੇ ਦਿਖਾ ਤੇ ਹੈ ਨਾ, ਸਭ ਕੁਝ ਦੇਖ ਲਿਆ ਉਹਨਾਂ ਨੇ। ਅਤੇ ਪਰ ਹੁਣ ਹੁਣ ਚੱਕਣ ਦਾ ਟਾਈਮ ਆ, ਪਰ ਹੁਣ ਮੈਨੂੰ ਐਂ ਵੀ ਸਾਲ ਦੋ ਸਾਲ ਹੀ ਲਾਈਫ ਹੋਰ ਦੇ ਦੇ ਪਰਮਾਤਮਾ ਕਿਤੇ ਹੈ ਨਾ। ਭੱਜੇ ਫਿਰਦੇ ਹਾਂ ਰਾਤ ਨੂੰ, ਸਾਰੀ ਰਾਤ ਡੈਡੀ ਕਿਤੇ ਬਹਿ ਜਾਂਦੇ, ਕਿਤੇ ਪੈ ਜਾਂਦੇ ਸੀ, ਬਹਿ ਜਾਂਦੇ ਸੀ, ਕਿਤੇ ਪੈ ਜਾਂਦੇ ਸੀ, ਕਿਉਂਕਿ ਹੋਸਪਿਟਲ ਦੇ ਵਿੱਚ ਰੱਖਣ ਵਾਲੀ ਹਾਲਤ ਨਹੀਂ ਹੈਗੀ। ਉਹ ਮੈਨੂੰ ਪਤਾ ਕਿਵੇਂ ਠੀਕ ਹੋਣਗੇ, ਮੈਂ ਇਹਨੂੰ ਆਪਦੇ ਤਰੀਕੇ ਨਾਲ ਠੀਕ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਨਾ। ਹੋ ਸਕਦਾ ਪਰਮਾਤਮਾ ਕਿਰਪਾ ਕਰੇ, ਇੰਨੀ ਮਿਹਨਤ ਕਰ ਰਹੇ ਹਾਂ ਅਤੇ ਜਿੱਧਰ ਨੂੰ ਦੱਸ ਪੈਂਦੀ ਭੱਜਦੇ ਹਾਂ। ਸੋ ਸਾਰੀ ਰਾਤ ਦੇ ਜਾਗਦੇ ਹਾਂ। ਫਿਰ ਹੁਣ ਅੱਜ ਮੈਂ ਬੁਢਲਾਡੇ ਚੱਲਿਆ, ਤਿੰਨ ਕੁ ਘੰਟੇ ਦੀ ਦੂਰੀ ਪੈਂਦੀ ਆਪਣੇ ਘਰ ਤੋਂ, ਉੱਥੋਂ ਮੈਡੀਸਨ ਲੈ ਕੇ ਆਉਣੀ ਆ। ਬਟ ਫਿਰ ਸਾਰੀਆਂ ਕਾਲਾਂ ਮੈਸੇਜ ਨਾ ਕਰਿਓ, ਜਿੰਨਾ ਚਿਰ ਮੈਨੂੰ ਆਪ ਨੂੰ ਫਰਕ ਨਹੀਂ ਪੈਂਦਾ ਨਾ ਕਿਸੇ ਚੀਜ਼ ਨਾਲ, ਓਨਾ ਚਿਰ ਆਪਾਂ ਕਿਸੇ ਚੀਜ਼ ਦੀ ਪ੍ਰਮੋਸ਼ਨ ਨਹੀਂ ਕਰਦੇ। ਅਤੇ ਦੁਨੀਆ ਦੇ ਵਿੱਚ ਬਹੁਤ ਦੁਖੀ ਤੋਂ ਦੁਖੀ ਲੋਕ ਪਏ ਨੇ, ਬਹੁਤਿਆਂ ਦਾ ਫਾਇਦਾ ਹੋ ਸਕੇ। ਜੇ ਮੇਰਾ ਫਾਇਦਾ ਹੋਇਆ ਤਾਂ ਬਾਈ ਸਾਰਿਆਂ ਦਾ ਫਾਇਦਾ ਹੋਊਗਾ। ਸਾਰਿਆਂ ਦਾ ਆਪਾਂ ਨੰਬਰ ਵਗੈਰਾ ਬਾਈ ਹੁਣਾਂ ਦਾ ਪਾਵਾਂਗੇ। ਪਰ ਉਹ ਇੱਕ ਤਾਪੜਦੇ ਆ, ਕਹਿੰਦੇ ਬਾਈ ਜੀ ਤੂੰ ਮੈਡੀਸਨ ਦੇ, ਚਾਰ ਪੰਜ ਦੇ ਕੇ ਦੇਖ, ਅਤੇ ਇਹਨੇ ਬਿਲਕੁਲ ਸਮਾਂ ਸਹੀ ਕਰ ਦਾਂਗੇ ਅਸੀਂ। ਮਤਲਬ ਅਸੀਂ ਰੁਕੇ ਹੋਏ ਵੀ ਲੀਵਰ ਚਲਾਤੇ ਆ। ਬਾਕੀ ਇਹ ਗੱਲ 'ਚ ਕਿੰਨਾ ਸੱਚ ਆ ਇਹ ਤਾਂ ਆਪਾਂ ਦੇਖਾਂਗੇ ਹੈ ਨਾ। ਅਤੇ ਅੱਜ ਇੱਕ ਥੋੜ੍ਹੀ ਖੁਸ਼ੀ ਵਾਲੀ ਗੱਲ ਹੋਰ ਆ, ਕੱਲ੍ਹ ਉਹਨਾਂ ਡੈਡੀ ਜੀ ਨੇ ਅਠਤਾਲੀ ਘੰਟੇ ਪਾਣੀ ਤੱਕ ਵੀ ਮੂੰਹ 'ਚ ਨਹੀਂ ਪਾਇਆ। ਸਾਨੂੰ ਅਸੀਂ ਬਸ ਹੁਣ ਤਾਂ ਖਤਮ, ਕੋਈ ਸੁਰਤ ਨਹੀਂ ਸੀ।
ਕੱਲ੍ਹ ਫਿਰ ਉਹ ਸੁਰਤ 'ਚ ਹੌਲੀ ਹੌਲੀ ਆਉਣ ਲੱਗ ਗਏ, ਜਿੱਥੋਂ ਸਾਨੂੰ ਲੱਗਦਾ ਕਿ ਅਮੋਨੀਆ ਗੈਸ ਸਿਰ ਤੋਂ ਉਤਰਨੀ ਸ਼ੁਰੂ ਹੋ ਗਈ ਆ, ਵੀ ਸਭ ਬੇਹੋਸ਼ੀ ਦੀ ਹਾਲਤ 'ਚ ਗਏ ਵੇ ਸੀਗੇ। ਅਤੇ ਫਿਰ ਕੱਲ੍ਹ ਖਾ ਵੀ ਲਿਆ, ਜੂਸ ਲਿਆਂਦਾ ਬਣਾ, ਗੰਨੇ ਦਾ ਜੂਸ ਚਾਹ ਕੇ ਪੀਂਦੇ, ਉਹ ਵੀ ਜੋ ਚੀਜ਼ ਖਵਾਈ ਹਰੇਕ ਚੀਜ਼ ਖਾਧੀ ਉਹਨਾਂ ਨੇ। ਅਤੇ ਸੁੱਤੇ ਹੀ ਨਹੀਂ ਸੀਗੇ, ਸੁੱਤੇ ਹੋਏ ਸੁੱਤੇ ਬਿਲਕੁਲ ਨਹੀਂ, ਤੋੜ ਉਹਨਾਂ ਨੂੰ ਉਨੀ ਹੀ ਲੱਗੀ ਹੋਈ ਸੀ। ਅਤੇ ਬਟ ਅੱਜ ਸਵੇਰੇ ਸਾਢੇ ਪੰਜ ਵਜੇ ਡੈਡੀ ਸੌਂ ਗਏ। ਜਦੋਂ ਡੈਡੀ ਸੌਂ ਗਏ ਨਾ, ਤੁਸੀਂ ਸੱਚ ਦੱਸਿਓ ਵੀ ਸਾਨੂੰ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰ ਨੂੰ ਇੰਨਾ ਜ਼ਿਆਦਾ ਚਾਅ ਚੜ੍ਹਿਆ ਕਿ ਬੰਦਾ ਛੇ ਦਿਨ ਸੁੱਤਾ ਹੀ ਨਹੀਂ ਯਾਰ, ਦਿਨੇ ਵੀ ਨਹੀਂ ਸੁੱਤਾ, ਰਾਤ ਨੂੰ ਨਹੀਂ ਸੁੱਤਾ। ਬਹੁਤ ਉਹਨਾਂ ਨੂੰ ਪੁੱਛਿਆ ਵੀ ਤੇ ਦਰਦ ਦਰਦ ਹੁੰਦਾ ਨਹੀਂ ਗਾ, ਬੇ ਬੇਚੈਨੀ ਹੋ ਗਈ ਜਦੋਂ ਗੈਸ ਦਿਮਾਗ ਨੂੰ ਚੜ੍ਹ ਗਈ, ਬੇਚੈਨੀ ਹੋ ਗਈ। ਪੇਟ ਦੇ ਵਿੱਚ ਪਾਣੀ ਸੀਗਾ, ਉਹਦੀ ਕੋਈ ਗੈਸਾਂ ਵਗੈਰਾ ਛੱਡਦੇ ਹੁੰਦੇ ਜਾਂ ਆਪਣਾ ਹੈ ਨਾ ਅੰਦਰ ਆਪਣਾ ਸ਼ਡਿਊਲ ਪਾਸ ਨਹੀਂ ਹੁੰਦਾ, ਉਹਦੇ ਕਰਕੇ ਕੋਈ ਗੈਸ ਵਗੈਰਾ ਬਣਦੀ, ਉਹ ਦਿਮਾਗ 'ਤੇ ਇਫੈਕਟ ਕਰ ਗਈ ਸੀਗੀ। ਅਤੇ ਅੱਜ ਸੁੱਤੇ ਦੋ ਢਾਈ ਘੰਟੇ ਦੇ ਸੁੱਤੇ, ਹੁਣ ਮੈਂ ਸੁੱਤੇ ਨੂੰ ਛੱਡ ਕੇ ਆਇਆ, ਡੈਡੀ ਅੱਜ ਸੁੱਤੇ ਨੇ। ਫੇਰ ਉਮੀਦ ਜਾਗੀ ਆ ਵੀ ਆਪਾਂ ਕਰ ਲਾਂਗੇ ਖੜ੍ਹਾ। ਹੁਣ ਡੈਡੀ ਸੌਂ ਵੀ ਗਏ, ਖਾ ਪੀਣ ਵੀ ਲੱਗ ਗਏ ਸਾਰਾ ਕੁਛ। ਹੁਣ ਫੇਰ ਉਮੀਦ ਸਮਝੀ ਵੀ ਖੜ੍ਹਾ ਕਰ ਲਾਂਗੇ ਫੇਰ ਇੱਕ ਵਾਰੀ ਬਾਪੂ ਨੂੰ। ਅਤੇ ਹੁਣ ਮੈਂ ਚੱਲਿਆ, ਹੁਣ ਲੇਟ ਹੋਈ ਜਾਂਦਾ ਮੈਨੂੰ, ਆਇਆ ਮੈਂ ਛੇਤੀ ਜਾ ਕੇ ਮੈਂ ਬਾਪੂ ਲਈ ਮੈਡੀਸਨ ਮੈਂ ਲੈ ਕੇ ਆਵਾਂ। ਸੋ ਕੋਸ਼ਿਸ਼ ਕਰਦੇ ਹਾਂ ਘਰੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਹੈ ਨਾ, ਕਿਉਂਕਿ ਸਾਡਾ ਪਰਿਵਾਰ ਹੋ ਤੁਸੀਂ ਅਤੇ ਖੁਸ਼ੀਆਂ ਦੇ ਵਿੱਚ ਵੀ ਤੁਸੀਂ ਨਾਲ ਹੁੰਦੇ ਹੋ, ਸੁੱਖਾਂ ਦੁੱਖਾਂ ਦੇ ਵਿੱਚ ਆਪਾਂ ਸਾਰੇ ਹੀ ਹਾਂ। ਕਿਸੇ ਦੀ ਕੋਈ ਵਧੀਆ ਐਡਵਾਈਸ ਵੀ ਮਿਲ ਜਾਂਦੀ ਹੈ ਨਾ, ਠੀਕ ਆ। ਅਤੇ ਆਪਾਂ ਮੈਡੀਸਨ ਲੈ ਆਈਏ, ਲੇਟ ਹੋਈ ਜਾਂਦੇ ਹਾਂ। ਅਤੇ ਫਿਰ ਤੁਹਾਨੂੰ ਬਾਪੂ ਨੂੰ ਹੀ ਮਿਲਾਉਣੇ ਆ ਵੀ ਬਾਪੂ ਦੀ ਕੀ ਹਾਲਤ ਨੇ ਹੈਗੀ ਹੈ ਤੁਹਾਨੂੰ, ਠੀਕ ਆ। ਥੋੜ੍ਹੀ ਮੈਂ ਕਲਿੱਪ ਲੈਂਦਾ, ਮੈਂ ਕੋਸ਼ਿਸ਼ ਕਰਦਾ ਬਾਪੂ ਨੂੰ ਰਿਕਾਰਡ ਕਰਨ ਲਈ ਜਿੰਨੇ ਦਿਨ ਮੇਰੇ ਕੋਲ ਹੈਗੇ ਨੇ, ਜਾਂ ਪਤਾ ਨਹੀਂ ਪਰਮਾਤਮਾ ਨੇ ਕੀ ਕਰਨਾ। ਅਤੇ ਕਿਉਂਕਿ ਇਹ ਨਹੀਂ ਮੁੜ ਕੇ ਮਾਪੇ ਨਹੀਂ ਮਿਲਦੇ ਦੁਬਾਰਾ ਹੈ ਨਾ। ਚਲੋ ਠੀਕ ਆ, ਆਪਾਂ ਮੈਡੀਸਨ ਲੈ ਲਈਏ, ਫਿਰ ਆਪਾਂ ਜੁੜਦੇ ਹਾਂ। ਫਿਰ ਮੈਂ ਮੁੜ ਕੇ ਪਿੰਡ ਵੀ ਜਾਣਾ ਅਤੇ ਫਿਰ ਬਾਪੂ ਨੂੰ ਮਿਲਾਉਣੇ ਆ ਤੁਹਾਨੂੰ ਘਰੇ ਜਾ ਕੇ, ਠੀਕ ਆ। ਕਰਿਓ ਵੀਡੀਓ ਕੰਟੀਨਿਊ ਅਤੇ ਵਾਹਿਗੁਰੂ ਭਲਾ ਕਰੇ। ਖਾ ਲਓ ਵੀ, ਖਾ ਲਓ ਵੀ, ਖਾ ਲਓ ਵੀ।
ਖਾ ਲਾ ਖਾ।
ਇਹ ਆ ਵੱਡਾ ਕਾਕਾ ਸਾਡਾ,
ਆ ਕਰੋ ਡੈਡੀ। ਹੂੰ।
ਇਹ ਆ ਵੱਡਾ ਕਾਕਾ, ਵੱਡਾ ਕਾਕਾ ਨਾ, ਇਹ ਵੱਡਾ ਕਾਕਾ ਸਾਡਾ, ਇੱਕ ਨਿੱਕਾ ਕਾਕਾ, ਇਹ ਵੱਡਾ। ਤਕੜਾ ਹੋ ਜਾਣਾ ਵਾ ਖਵਾ ਕੇ ਤੈਨੂੰ, ਤਕੜਾ ਕਰ ਦੇਣਾ, ਖਾਈ ਚੱਲ ਚੰਗਾ, ਖਾ ਲਾ ਖਾ ਲਾ।
ਖਾਵਾਂ ਡੈਡੀ? ਖਾ ਲਾ। ਹੂੰ।
ਸੋਹਣਾ ਜਾਇਆ ਕਰ, ਖਾ ਲਾ ਕਰ।
ਥੱਕ ਜਾਣਾ?
ਥੱਕ ਜਾਂਦਾ ਵਾ? ਹੂੰ, ਨੀਂਦ ਆ ਜਾਂਦੀ ਹੈ?
ਥੱਕ ਗਿਆ?
ਹੈਂ ਓਏ ਹਸਤੀ, ਨੀਂਦ ਆ ਜਾਂਦੀ ਹੈ? ਹਾਂ।
ਹੂੰ।
ਠੀਕ ਵਾ, ਕੋਈ ਨੀ। ਹਾਂ ਕਹਿੰਦੇ
ਕੋਈ ਨਾ ਸੌਂ ਜੀ, ਆ ਖਾ ਲਾ ਫਿਰ ਸੌਂ ਜੀ, ਚੰਗਾ।
ਖਾ ਲਓ ਵੀ, ਖਾ ਲਓ ਵੀ।
ਤਾਂ ਦਵਾਈ ਵੀ ਖਾ ਲਈ ਬਸ ਹੁਣ ਆਪਾਂ ਦਵਾਈ ਵੀ ਖਾ ਲਈ।
ਦਵਾਈ ਵੀ ਖਾਧੀ ਕੀ ਨਾਲ ਹੀ ਸੇਬਾਂ ਦੀ,
ਹੂੰ।
ਪਾਣੀ ਨਾਲ ਲੈਣੀਆਂ ਗੋਲੀਆਂ ਔਖੀਆਂ ਲੱਗਦੀਆਂ।
ਲੰਘਦੀ ਨਹੀਂ ਸੀਗੀ ਉਹ, ਫਿਰ ਗੱਲ ਤਾਲੂ ਜਿਹੇ ਨੂੰ ਲੱਗ ਜਾਂਦੀ ਸੀਗੀ ਜਾਂ ਜੀਭ 'ਤੇ ਚੁੰਬੜ ਜਾਂਦੀ ਸੀਗੀ।
ਜਾਂ ਫਿਰ ਦੁੱਧ ਹੀ ਹੋਊ।
ਠੀਕ ਆ। ਹੂੰ ਪਤਾ ਵਧੀਆ।
ਇੱਕ ਚੱਪਲ ਪਾਈ ਇੱਕ ਲਾਈ ਇੱਕ।
ਹੂੰ।
ਜੱਸ ਦੀ ਇੱਕ ਪਾਈ ਇੱਕ ਲਾਈ।
ਉਹ ਫਿਰ ਇੱਕ ਤਾਂ ਬਹਿਣ ਲੱਗੇ ਨੇ ਲਾਤੀ।
ਨਹੀਂ ਆਉਂਦੇ ਲੋਟ ਆ ਕਰਨ ਵਾਲੇ ਤਾਂ ਜਮਾਂ ਨਹੀਂ ਆਉਂਦੇ। ਦਸੀ
ਸੈੱਲ ਟੁੱਟੇ ਜਿਹੇ ਕਰਕੇ ਨਾ, ਤਾਂ ਕਰਕੇ ਨਿਕਲ ਹੁੰਦੀ।
ਤਾਂ ਹੀ ਆ ਕਮਜ਼ੋਰੀ ਹੋਈ ਹੈ ਸੱਲਾਂ ਦੀ।
ਹੂੰ। ਚਲੋ।